ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਤਾਂ Rajvir Jawanda ਦੀ ਸਿਹਤ ਨੂੰ ਲੈ ਕੇ ਅਪਡੇਟ ਤੁਹਾਨੂੰ ਦੇ ਦਿੰਨੇ ਆ। ਜੀ ਹਾਂ, ਦੱਸ ਦਈਏ ਕਿ ਰਾਤ ਜਿਸ ਹਿਸਾਬ ਦੇ ਨਾਲ ਲਗਾਤਾਰ ਅਰਦਾਸਾਂ ਸ਼ੁਰੂ ਹੋਈਆਂ Rajvir Jawanda ਦੇ ਲਈ, ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ ਸੀ ਹਰੇਕ ਕਿਸੇ ਨੇ ਜਿਹੜਾ ਅਰਦਾਸ ਕਰੀ ਔਰ ਉਸ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਕੁਝ ਘੰਟਿਆਂ ਬਾਅਦ Rajvir Jawanda ਦੀ ਸਿਹਤ ਦੇ ਵਿੱਚ ਤਬਦੀਲੀ ਵੀ ਆਈ ਹੈ, ਕਿਉਂਕਿ ਇੱਕ ਜਿਹੜੀ ਰਿਪੋਰਟ ਆਈ ਸੀ MRI ਔਰ CT scan ਦੀ ਰਿਪੋਰਟ, ਉਸਨੇ ਸਾਰੀ ਲੋਕਾਂ ਦੀ ਜਿਹੜਾ ਚਿੰਤਾ ਵਧਾਈ ਸੀ। ਤਾਂ ਅਸੀਂ ਇਸ ਵਕਤ ਸਵੇਰੇ ਸਵੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਫੋਰਟਿਸ ਹਸਪੀਟਲ ਦੇ। ਤਾਂ ਲਗਾਤਾਰ ਇੱਥੇ ਗਾਇਕ ਆ ਰਹੇ ਨੇ, ਲੀਡਰ ਆ ਰਹੇ ਨੇ ਔਰ ਦੂਜੇ ਪਾਸੇ ਕਈ ਜਥੇਬੰਦੀਆਂ, ਸਮਾਜਿਕ ਕਾਰਕੁਨ ਵੀ ਜਿਹੜੇ ਇੱਥੇ ਆ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੇ ਲਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰੇ ਸਵੇਰੇ ਜਿਹੜਾ ਇੱਥੇ ਗੁਰਸ਼ਬਦ ਗਾਇਕ ਔਰ ਰਣਜੀਤ ਬਾਵਾ ਉਹ ਵੀ ਜਿਹੜੇ ਆ ਆ ਕੇ ਗਏ ਆ। ਤਾਂ Rajvir Jawanda ਦੀ ਜਿਹੜੀ ਹੈਲਥ ਅਪਡੇਟ ਤੁਹਾਨੂੰ ਦੇ ਦਿੰਦੇ ਆ। ਹਜੇ ਕਿਹਾ ਜਾ ਰਿਹਾ ਕਿ BP ਜਿਹੜਾ ਉਹਨਾਂ ਦਾ ਸਟੇਬਲ ਹੋਇਆ, BP control 'ਚ ਆਇਆ ਹੈਗਾ, ਕਿਉਂਕਿ ਲਗਾਤਾਰ ਰਾਤ ਜਿਸ ਹਿਸਾਬ ਦੇ ਨਾਲ ਜਿਹੜੀ ਇੱਕ ਰਿਪੋਰਟ ਆਈ MRI ਔਰ CT scan, ਉਸ ਦੇ ਵਿੱਚ ਜੋ ਜੋ ਚੀਜ਼ਾਂ ਲਿਖੀਆਂ ਸੀ ਬ੍ਰੇਨ ਨੂੰ ਲੈ ਕੇ, ਉਸ ਦੇ ਵਿੱਚ ਅਜਿਹੀਆਂ ਚੀਜ਼ਾਂ ਲਿਖੀਆਂ ਸੀ ਜਿਹੜੀਆਂ ਬ੍ਰੇਨ ਨੂੰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਦਿਖਾਈ ਦਿੰਦਾ, ਜਿਹੜੀਆਂ ਰਿਪੋਰਟਾਂ ਅਸੀਂ ਦੇਖੀਆਂ। ਕਿਉਂਕਿ ਜੋ Rajvir Jawanda ਦਾ ਤੁਸੀਂ ਦੇਖਿਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਲਿਖੇ ਹੋਏ ਸੀ, ਤਾਂ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਜਿਹੜੇ ਚੇਂਜ ਆ ਜਾਣ ਬ੍ਰੇਨ ਦੇ ਵਿੱਚ, ਜਦੋਂ ਬਦਲਾਅ ਆ ਜਾਂਦੇ ਨੇ। ਉਹ ਬਦਲਾਅ ਕਿਸ ਕਿਸ ਵਜ੍ਹਾ ਕਰਕੇ ਆਉਂਦੇ ਨੇ? ਉਹ ਬਦਲਾਅ ਆਉਂਦੇ ਨੇ ਜਦੋਂ ਬ੍ਰੇਨ ਨੂੰ ਬਲੱਡ ਨਹੀਂ ਪਹੁੰਚਦਾ, ਦੂਜੇ ਪਾਸੇ ਜਿਹੜਾ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ। ਤਾਂ ਬਲੱਡ ਨਹੀਂ ਪਹੁੰਚਦਾ ਤਾਂ ਆਕਸੀਜਨ ਨਹੀਂ ਪਹੁੰਚਦੀ, ਤਾਂ ਫਿਰ ਹਾਈਪੋਕਸਿਕ ਚੇਂਜਸ ਜਿਹੜੇ ਨੇ ਸਾਡੇ ਬ੍ਰੇਨ ਦੇ ਵਿੱਚ ਆ ਜਾਂਦੇ, ਕਿਉਂਕਿ ਸਾਡਾ ਬ੍ਰੇਨ ਜਿਸ ਹਿਸਾਬ ਦੇ ਨਾਲ ਨਾਰਮਲੀ ਫੰਕਸ਼ਨ ਕਰਦਾ ਹੈਗਾ ਔਰ ਜਦੋਂ ਨਾਰਮਲ ਫੰਕਸ਼ਨ ਕਰਦਾ ਤਾਂ ਉਸ ਨੂੰ ਬਲੱਡ ਜਿਹੜਾ ਮਿਲਦਾ ਤੇ ਆਕਸੀਜਨ ਜਿਹੜੀ ਮਿਲਦੀ ਹੈ, ਜਿਨ੍ਹਾਂ ਕਰਕੇ ਉਹ ਸੈਲਜ਼ ਜਿਹੜੇ ਆ ਸਾਡੇ ਬ੍ਰੇਨ ਦੇ ਲਗਾਤਾਰ ਐਕਟਿਵ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ। ਪਰ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਅੰਦਰੂਨੀ ਹਿੱਸੇ ਦੇ ਵਿੱਚ ਬਦਲਾਅ ਆ ਜਾਣ। ਉਹ ਬਦਲਾਅ ਕਿਹਦੇ ਕਿਹੜੇ ਕਾਰਨਾਂ ਕਰਕੇ ਆ ਜਾਂਦੇ ਆ? ਜਿਵੇਂ ਅਸੀਂ ਕਿਹਾ ਸੀ ਕਿ ਪਹਿਲੇ ਦਿਨ ਤੋਂ ਆਕਸੀਜਨ ਨਹੀਂ ਜਾ ਰਹੀ, ਆਕਸੀਜਨ ਨਾ ਜਾਣ ਕਰਕੇ ਜਿਹੜੇ ਬਦਲਾਅ ਆਏ ਔਰ ਦੂਜੇ ਪਾਸੇ ਬਲੱਡ ਵੀ ਜਿਹੜਾ ਨਹੀਂ ਜਾ ਰਿਹਾ ਸੀ, ਕਿਉਂਕਿ ਬਲੱਡ ਦੀ ਸਰਕੂਲੇਸ਼ਨ ਨਹੀਂ ਹੋ ਰਹੀ ਸੀ, ਉਸ ਦੇ ਕਰਕੇ ਬਲੱਡ ਨਾ ਜਾਣ ਕਰਕੇ ਹਾਈਪੋਕਸਿਕ ਚੇਂਜਸ ਜਿਹੜੇ ਨੇ, ਕੁਝ ਚੇਂਜ ਸੈੱਲਾਂ ਦੇ ਵਿੱਚ ਆਉਂਦੇ ਨੇ, ਬ੍ਰੇਨ ਸੈੱਲ ਜਿਹੜੇ ਡੈਮੇਜ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ। ਤਾਂ ਉਹਦੇ ਕਰਕੇ ਬ੍ਰੇਨ ਦਾ ਐਕਸਰੇ ਜਦੋਂ ਅਸੀਂ ਦੇਖਿਆ ਤਾਂ ਐਕਸਰੇ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਉਹ ਬ੍ਰੇਨ ਦਾ ਕੁਝ ਕੁ ਹਿੱਸਾ ਡਾਰਕ ਹੋਇਆ ਪਿਆ ਸੀ, ਯਾਨੀ ਕਿ ਕਾਲਾ ਹੋਇਆ ਪਿਆ ਸੀ। ਉਹ ਕਦੋਂ ਹੁੰਦਾ? ਜਦੋਂ ਅੰਦਰਲੇ ਸੈੱਲਸ ਜਿਹੜੇ ਨੇ ਉਹ ਮਰ ਜਾਂਦੇ ਨੇ, ਤਾਂ ਉਹ ਸੈੱਲ ਕਦੇ ਵੀ ਦੁਬਾਰਾ ਰੀਸਰਕੂਲੇਟ ਨਹੀਂ ਹੁੰਦੇ, ਨਵੇਂ ਜਿਹੜੇ ਆ ਉਹ ਹੋ ਜਾਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜੀ CPR ਦੀ ਗੱਲ ਲਿਖੀ ਸੀ, CPR ਹੁੰਦਾ ਜਦੋਂ ਅਸੀਂ ਆਰਟੀਫਿਸ਼ੀਅਲ ਤੌਰ ਦੇ ਉੱਪਰ ਆਪਣੇ ਮੂੰਹ ਰਾਹੀਂ ਕਹਿ ਲਈਏ ਜਾਂ ਫਿਰ ਦੂਜੇ ਪਾਸੇ ਜਦੋਂ ਅਸੀਂ ਜੇ ਕਿਸੇ ਨੂੰ ਅਟੈਕ ਆਉਂਦਾ ਤਾਂ ਛਾਤੀ ਨੂੰ ਦਬਾਉਂਦੇ ਆ, ਅਸੀਂ ਜ਼ੋਰ-ਜ਼ੋਰ ਦੀ ਛਾਤੀ ਨੂੰ ਦਬਾਉਂਦੇ ਆ, ਉਹਨੂੰ ਕਹਿੰਦੇ ਆ CPR। ਤਾਂ ਹੀ ਕਿਹਾ ਜਾਂਦਾ ਕਿ CPR ਹਰੇਕ ਬੰਦੇ ਨੂੰ ਦੇਣੀ ਆਉਣੀ ਚਾਹੀਦੀ ਹੈ। ਤਾਂ ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਉਸਨੂੰ CPR ਨਹੀਂ ਮਿਲੀ, ਜਿਹਦੇ ਕਰਕੇ 5-4 ਮਿੰਟ ਸਾਡਾ ਬ੍ਰੇਨ ਮੈਕਸੀਮਮ ਜਿਹੜੇ ਆ 6-7 ਮਿੰਟ ਹੁੰਦੇ ਆ, ਜਦੋਂ ਆਕਸੀਜਨ ਜੇ ਬ੍ਰੇਨ ਨੂੰ ਨਾ ਮਿਲੇ ਤਾਂ ਉਹ 5-6 ਮਿੰਟ ਹੀ ਜਿਹੜਾ ਹੈਗਾ ਕੰਮ ਕਰ ਸਕਦਾ। ਉਸ ਤੋਂ ਬਾਅਦ ਉਹ ਬਿਲਕੁਲ ਜਿਹੜਾ ਹੈਗਾ ਖਤਮ ਹੋਣ ਦੀ ਕਗਾਰ ਤੇ ਆ ਜਾਂਦਾ। ਤਾਂ ਰਾਜਵੀਰ ਜਵੰਦੇ ਤੁਸੀਂ ਦੇਖੋ 6 ਤੋਂ ਜਿਹੜੇ 6.5 ਘੰਟੇ, 5-6 ਘੰਟੇ ਲੱਗੇ ਫੋਰਟਿਸ ਆਉਣ ਤੱਕ। ਤਾਂ ਇਹ ਸਾਰੀਆਂ ਗੱਲਾਂ ਦਾ ਰਲ ਮਿਲਾ ਕੇ ਜਿਹੜਾ ਐਂਡ ਤੇ ਕਨਕਲੂਜਨ ਨਿਕਲਿਆ ਕਿ ਇਹੀ ਹੈ ਕਿ ਸਥਿਤੀ ਹਜੇ ਵੀ ਗੰਭੀਰ ਹੈ, ਨਾਜ਼ੁਕ ਬਹੁਤ ਹੈ ਸਥਿਤੀ। ਡਾਕਟਰਸ ਜਿਹੜੇ ਆ ਲਗਾਤਾਰ ਟਰੀਟਮੈਂਟ ਕਰ ਰਹੇ ਆ, ਡਾਕਟਰਸ ਲਗਾਤਾਰ ਚੰਗੀ ਤਰ੍ਹਾਂ ਦੇ ਨਾਲ ਦੇਖ ਰੇਖ ਕਰ ਰਹੇ ਆ। ਪੀਜੀਆਈ ਦੇ ਡਾਕਟਰਾਂ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਕਿਉਂਕਿ ਹੋ ਹੀ ਜਾਂਦਾ ਜਦੋਂ ਅਜਿਹੀ ਕੰਡੀਸ਼ਨ ਹੁੰਦੀ ਹੈ, ਕੋਈ ਜਿਹੜਾ ਬੰਦਾ ਹੱਥ ਪੈਰ ਮਾਰਦਾ ਹੀ ਹੈ, ਜਿੱਥੇ ਜਿੱਥੇ ਵੀ ਉਸਦੀ ਪਹੁੰਚ ਹੁੰਦੀ ਹੈ ਬੰਦਾ ਉੱਥੇ ਤੱਕ ਜਾਂਦਾ। ਤਾਂ ਇਹੀ ਗੱਲ ਹੈ ਕਿ ਅਸੀਂ ਜਦੋਂ ਉਹਨਾਂ ਨਾਲ ਦੋਸਤਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਵੀ ਕਹਿ ਰਹੇ ਸੀ ਕਿ ਜਿਹਦਾ ਜਿੱਥੇ ਕੋਈ ਯਾਰ ਦੋਸਤ ਹੈਗਾ ਉਹ ਉੱਥੇ ਜਿਹੜਾ ਗੱਲਬਾਤ ਕਰ ਰਿਹਾ ਹੈਗਾ, ਆਪਣੇ ਡਾਕਟਰਸ ਦੋਸਤ ਨਾਲ ਕਰ ਰਿਹਾ, ਕੋਈ ਅਮਰੀਕਾ ਤੋਂ, ਕੋਈ ਆਸਟ੍ਰੇਲੀਆ, ਜਿੱਥੇ ਵੀ ਕੋਈ ਬੈਠਾ ਹੈਗਾ। ਤਾਂ ਉਹੀ ਗੱਲ ਅਸੀਂ ਵੀ ਤੁਹਾਨੂੰ ਉਹੀ ਦੱਸਦੇ ਹਾਂ ਕਿ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਹੈ। ਜਿਉਂ ਦੀ ਤਿਉਂ ਕਿਉਂ ਹੈ? ਕਿਉਂਕਿ ਜਿਹੜੇ ਬ੍ਰੇਨ ਦੇ ਸੈੱਲ ਨੇ ਉਹ ਰਿਕਵਰ ਨਹੀਂ ਹੋਣੇ। ਜਿਹੜਾ ਬ੍ਰੇਨ ਹੁਣ ਡੈਮੇਜ ਹੋ ਗਿਆ ਉਹ ਰਿਕਵਰ ਨਹੀਂ ਹੋਣਾ, ਉਨੀ ਹਿੱਸਾ ਜਿਹੜਾ ਹੈਗਾ ਉਹ ਬਿਲਕੁਲ ਵੀ ਰਿਕਵਰ ਨਹੀਂ ਹੋਣਾ। ਉਹਦੇ ਕਰਕੇ ਜਿਹੜਾ ਹੁਣ ਇਹ ਹੈ ਕਿ ਵੈਂਟੀਲੇਟ ਰਿਪੋਰਟ ਆਈ ਸੀ, MRI ਔਰ CT scan ਦੀ ਰਿਪੋਰਟ, ਉਸਨੇ ਸਾਰੀ ਲੋਕਾਂ ਦੀ ਜਿਹੜਾ ਚਿੰਤਾ ਵਧਾਈ ਸੀ। ਤਾਂ ਅਸੀਂ ਇਸ ਵਕਤ ਸਵੇਰੇ ਸਵੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਫੋਰਟਿਸ ਹਸਪੀਟਲ ਦੇ। ਤਾਂ ਲਗਾਤਾਰ ਇੱਥੇ ਗਾਇਕ ਆ ਰਹੇ ਨੇ, ਲੀਡਰ ਆ ਰਹੇ ਨੇ ਔਰ ਦੂਜੇ ਪਾਸੇ ਕਈ ਜਥੇਬੰਦੀਆਂ, ਸਮਾਜਿਕ ਕਾਰਕੁਨ ਵੀ ਜਿਹੜੇ ਇੱਥੇ ਆ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੇ ਲਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰੇ ਸਵੇਰੇ ਜਿਹੜਾ ਇੱਥੇ ਗੁਰਸ਼ਬਦ ਗਾਇਕ ਔਰ ਰਣਜੀਤ ਬਾਵਾ ਉਹ ਵੀ ਜਿਹੜੇ ਆ ਆ ਕੇ ਗਏ ਆ। ਤਾਂ Rajvir Jawanda ਦੀ ਜਿਹੜੀ ਹੈਲਥ ਅਪਡੇਟ ਤੁਹਾਨੂੰ ਦੇ ਦਿੰਦੇ ਆ। ਹਜੇ ਕਿਹਾ ਜਾ ਰਿਹਾ ਕਿ BP ਜਿਹੜਾ ਉਹਨਾਂ ਦਾ ਸਟੇਬਲ ਹੋਇਆ, BP control 'ਚ ਆਇਆ ਹੈਗਾ, ਕਿਉਂਕਿ ਲਗਾਤਾਰ ਰਾਤ ਜਿਸ ਹਿਸਾਬ ਦੇ ਨਾਲ ਜਿਹੜੀ ਇੱਕ ਰਿਪੋਰਟ ਆਈ MRI ਔਰ CT scan, ਉਸ ਦੇ ਵਿੱਚ ਜੋ ਜੋ ਚੀਜ਼ਾਂ ਲਿਖੀਆਂ ਸੀ ਬ੍ਰੇਨ ਨੂੰ ਲੈ ਕੇ, ਉਸ ਦੇ ਵਿੱਚ ਅਜਿਹੀਆਂ ਚੀਜ਼ਾਂ ਲਿਖੀਆਂ ਸੀ ਜਿਹੜੀਆਂ ਬ੍ਰੇਨ ਨੂੰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਦਿਖਾਈ ਦਿੰਦਾ, ਜਿਹੜੀਆਂ ਰਿਪੋਰਟਾਂ ਅਸੀਂ ਦੇਖੀਆਂ। ਕਿਉਂਕਿ ਜੋ Rajvir Jawanda ਦਾ ਤੁਸੀਂ ਦੇਖਿਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਲਿਖੇ ਹੋਏ ਸੀ, ਤਾਂ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਜਿਹੜੇ ਚੇਂਜ ਆ ਜਾਣ ਬ੍ਰੇਨ ਦੇ ਵਿੱਚ, ਜਦੋਂ ਬਦਲਾਅ ਆ ਜਾਂਦੇ ਨੇ। ਉਹ ਬਦਲਾਅ ਕਿਸ ਕਿਸ ਵਜ੍ਹਾ ਕਰਕੇ ਆਉਂਦੇ ਨੇ? ਉਹ ਬਦਲਾਅ ਆਉਂਦੇ ਨੇ ਜਦੋਂ ਬ੍ਰੇਨ ਨੂੰ ਬਲੱਡ ਨਹੀਂ ਪਹੁੰਚਦਾ, ਦੂਜੇ ਪਾਸੇ ਜਿਹੜਾ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ। ਤਾਂ ਬਲੱਡ ਨਹੀਂ ਪਹੁੰਚਦਾ ਤਾਂ ਆਕਸੀਜਨ ਨਹੀਂ ਪਹੁੰਚਦੀ, ਤਾਂ ਫਿਰ ਹਾਈਪੋਕਸਿਕ ਚੇਂਜਸ ਜਿਹੜੇ ਨੇ ਸਾਡੇ ਬ੍ਰੇਨ ਦੇ ਵਿੱਚ ਆ ਜਾਂਦੇ, ਕਿਉਂਕਿ ਸਾਡਾ ਬ੍ਰੇਨ ਜਿਸ ਹਿਸਾਬ ਦੇ ਨਾਲ ਨਾਰਮਲੀ ਫੰਕਸ਼ਨ ਕਰਦਾ ਹੈਗਾ ਔਰ ਜਦੋਂ ਨਾਰਮਲ ਫੰਕਸ਼ਨ ਕਰਦਾ ਤਾਂ ਉਸ ਨੂੰ ਬਲੱਡ ਜਿਹੜਾ ਮਿਲਦਾ ਤੇ ਆਕਸੀਜਨ ਜਿਹੜੀ ਮਿਲਦੀ ਹੈ, ਜਿਨ੍ਹਾਂ ਕਰਕੇ ਉਹ ਸੈੱਲਸ ਜਿਹੜੇ ਆ ਸਾਡੇ ਬ੍ਰੇਨ ਦੇ ਲਗਾਤਾਰ ਐਕਟਿਵ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ। ਪਰ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਅੰਦਰੂਨੀ ਹਿੱਸੇ ਦੇ ਵਿੱਚ ਬਦਲਾਅ ਆ ਜਾਣ। ਉਹ ਬਦਲਾਅ ਕਿਹਦੇ ਕਿਹੜੇ ਕਾਰਨਾਂ ਕਰਕੇ ਆ ਜਾਂਦੇ ਆ? ਜਿਵੇਂ ਅਸੀਂ ਕਿਹਾ ਸੀ ਕਿ ਪਹਿਲੇ ਦਿਨ ਤੋਂ ਆਕਸੀਜਨ ਨਹੀਂ ਜਾ ਰਹੀ, ਆਕਸੀਜਨ ਨਾ ਜਾਣ ਕਰਕੇ ਜਿਹੜੇ ਬਦਲਾਅ ਆਏ, ਔਰ ਦੂਜੇ ਪਾਸੇ ਬਲੱਡ ਵੀ ਜਿਹੜਾ ਨਹੀਂ ਜਾ ਰਿਹਾ ਸੀ, ਕਿਉਂਕਿ ਬਲੱਡ ਦੀ ਸਰਕੂਲੇਸ਼ਨ ਨਹੀਂ ਹੋ ਰਹੀ ਸੀ, ਉਸ ਦੇ ਕਰਕੇ ਬਲੱਡ ਨਾ ਜਾਣ ਕਰਕੇ ਹਾਈਪੋਕਸਿਕ ਚੇਂਜਸ ਜਿਹੜੇ ਨੇ, ਕੁਝ ਚੇਂਜ ਸੈੱਲਾਂ ਦੇ ਵਿੱਚ ਆਉਂਦੇ ਨੇ, ਬ੍ਰੇਨ ਸੈੱਲ ਜਿਹੜੇ ਡੈਮੇਜ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ। ਤਾਂ ਉਹਦੇ ਕਰਕੇ ਬ੍ਰੇਨ ਦਾ ਐਕਸਰੇ ਜਦੋਂ ਅਸੀਂ ਦੇਖਿਆ ਤਾਂ ਐਕਸਰੇ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਉਹ ਬ੍ਰੇਨ ਦਾ ਕੁਝ ਕੁ ਹਿੱਸਾ ਡਾਰਕ ਹੋਇਆ ਪਿਆ ਸੀ, ਯਾਨੀ ਕਿ ਕਾਲਾ ਹੋਇਆ ਪਿਆ ਸੀ। ਉਹ ਕਦੋਂ ਹੁੰਦਾ? ਜਦੋਂ ਅੰਦਰਲੇ ਸੈੱਲਸ ਜਿਹੜੇ ਨੇ ਉਹ ਮਰ ਜਾਂਦੇ ਨੇ, ਤਾਂ ਉਹ ਸੈੱਲ ਕਦੇ ਵੀ ਦੁਬਾਰਾ ਰੀਸਰਕੂਲੇਟ ਨਹੀਂ ਹੁੰਦੇ, ਨਵੇਂ ਜਿਹੜੇ ਆ ਉਹ ਹੋ ਜਾਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜੀ CPR ਦੀ ਗੱਲ ਲਿਖੀ ਸੀ, CPR ਹੁੰਦਾ ਜਦੋਂ ਅਸੀਂ ਆਰਟੀਫਿਸ਼ੀਅਲ ਤੌਰ ਦੇ ਉੱਪਰ ਆਪਣੇ ਮੂੰਹ ਰਾਹੀਂ ਕਹਿ ਲਈਏ ਜਾਂ ਫਿਰ ਦੂਜੇ ਪਾਸੇ ਜਦੋਂ ਅਸੀਂ ਜੇ ਕਿਸੇ ਨੂੰ ਅਟੈਕ ਆਉਂਦਾ ਤਾਂ ਛਾਤੀ ਨੂੰ ਦਬਾਉਂਦੇ ਆ, ਅਸੀਂ ਜ਼ੋਰ-ਜ਼ੋਰ ਦੀ ਛਾਤੀ ਨੂੰ ਦਬਾਉਂਦੇ ਆ, ਉਹਨੂੰ ਕਹਿੰਦੇ ਆ CPR। ਤਾਂ ਹੀ ਕਿਹਾ ਜਾਂਦਾ ਕਿ CPR ਹਰੇਕ ਬੰਦੇ ਨੂੰ ਦੇਣੀ ਆਉਣੀ ਚਾਹੀਦੀ ਹੈ। ਤਾਂ ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਉਸ ਨੂੰ CPR ਨਹੀਂ ਮਿਲੀ, ਜਿਹਦੇ ਕਰਕੇ 5-4 ਮਿੰਟ ਸਾਡਾ ਬ੍ਰੇਨ ਮੈਕਸੀਮਮ ਜਿਹੜੇ ਆ 6-7 ਮਿੰਟ ਹੁੰਦੇ ਆ, ਜਦੋਂ ਆਕਸੀਜਨ ਜੇ ਬ੍ਰੇਨ ਨੂੰ ਨਾ ਮਿਲੇ ਤਾਂ ਉਹ 5-6 ਮਿੰਟ ਹੀ ਜਿਹੜਾ ਹੈਗਾ ਕੰਮ ਕਰ ਸਕਦਾ, ਉਸ ਤੋਂ ਬਾਅਦ ਉਹ ਬਿਲਕੁਲ ਜਿਹੜਾ ਹੈਗਾ ਖਤਮ ਹੋਣ ਦੀ ਕਗਾਰ ਤੇ ਆ ਜਾਂਦਾ। ਤਾਂ Rajvir Jawanda ਤੁਸੀਂ ਦੇਖੋ 6 ਤੋਂ ਜਿਹੜੇ 6.5 ਘੰਟੇ, 5-6 ਘੰਟੇ ਲੱਗ ਗਏ ਫੋਰਟਿਸ ਆਉਣ ਤੱਕ। ਤਾਂ ਇਹ ਸਾਰੀਆਂ ਗੱਲਾਂ ਦਾ ਰਲ ਮਿਲਾ ਕੇ ਜਿਹੜਾ ਐਂਡ ਤੇ ਕਨਕਲੂਜਨ ਨਿਕਲਿਆ ਕਿ ਇਹੀ ਹੈ ਕਿ ਸਥਿਤੀ ਹਜੇ ਵੀ ਗੰਭੀਰ ਹੈ, ਨਾਜ਼ੁਕ ਬਹੁਤ ਹੈ ਸਥਿਤੀ। ਡਾਕਟਰਸ ਜਿਹੜੇ ਆ ਲਗਾਤਾਰ ਟਰੀਟਮੈਂਟ ਕਰ ਰਹੇ ਆ, ਡਾਕਟਰਸ ਲਗਾਤਾਰ ਚੰਗੀ ਤਰ੍ਹਾਂ ਦੇ ਨਾਲ ਦੇਖ ਰੇਖ ਕਰ ਰਹੇ ਆ, PGI ਦੇ ਡਾਕਟਰਾਂ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਕਿਉਂਕਿ ਹੋ ਹੀ ਜਾਂਦਾ ਜਦੋਂ ਅਜਿਹੀ ਕੰਡੀਸ਼ਨ ਹੁੰਦੀ ਹੈ ਕੋਈ ਜਿਹੜਾ ਬੰਦਾ ਹੱਥ ਪੈਰ ਮਾਰਦਾ ਹੀ ਹੈ, ਜਿੱਥੇ ਜਿੱਥੇ ਵੀ ਉਸਦੀ ਪਹੁੰਚ ਹੁੰਦੀ ਹੈ ਬੰਦਾ ਉੱਥੇ ਤੱਕ ਜਾਂਦਾ। ਤਾਂ ਇਹੀ ਗੱਲ ਹੈ ਕਿ ਅਸੀਂ ਜਦੋਂ ਉਹਨਾਂ ਨਾਲ ਦੋਸਤਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਵੀ ਕਹਿ ਰਹੇ ਸੀ ਕਿ ਜਿਹਦਾ ਜਿੱਥੇ ਕੋਈ ਯਾਰ ਦੋਸਤ ਹੈਗਾ ਉਹ ਉੱਥੇ ਜਿਹੜਾ ਗੱਲਬਾਤ ਕਰ ਰਿਹਾ ਹੈਗਾ, ਆਪਣੇ ਡਾਕਟਰਸ ਦੋਸਤ ਨਾਲ ਕਰ ਰਿਹਾ, ਕੋਈ ਅਮਰੀਕਾ ਤੋਂ, ਕੋਈ ਆਸਟ੍ਰੇਲੀਆ, ਜਿੱਥੇ ਵੀ ਕੋਈ ਬੈਠਾ ਹੈਗਾ। ਤਾਂ ਉਹੀ ਗੱਲ ਅਸੀਂ ਵੀ ਤੁਹਾਨੂੰ ਉਹੀ ਦੱਸਦੇ ਹਾਂ ਕਿ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਹੈ। ਜਿਉਂ ਦੀ ਤਿਉਂ ਕਿਉਂ ਹੈ? ਕਿਉਂਕਿ ਜਿਹੜੇ ਬ੍ਰੇਨ ਦੇ ਸੈੱਲ ਨੇ ਉਹ ਰਿਕਵਰ ਨਹੀਂ ਹੋਣੇ, ਜਿਹੜਾ ਬ੍ਰੇਨ ਹੁਣ ਡੈਮੇਜ ਹੋ ਗਿਆ ਉਹ ਰਿਕਵਰ ਨਹੀਂ ਹੋਣਾ, ਉਨੀ ਹਿੱਸਾ ਜਿਹੜਾ ਹੈਗਾ ਉਹ ਬਿਲਕੁਲ ਵੀ ਰਿਕਵਰ ਨਹੀਂ ਹੋਣਾ। ਉਹਦੇ ਕਰਕੇ ਜਿਹੜਾ ਹੁਣ ਇਹ ਹੈ ਕਿ ਵੈਂਟੀਲੇਟ ਰਿਪੋਰਟ ਆਈ ਸੀ, MRI ਔਰ CT scan ਦੀ ਰਿਪੋਰਟ, ਉਸਨੇ ਸਾਰੀ ਲੋਕਾਂ ਦੀ ਜਿਹੜਾ ਚਿੰਤਾ ਵਧਾਈ ਸੀ। ਤਾਂ ਅਸੀਂ ਇਸ ਵਕਤ ਸਵੇਰੇ ਸਵੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਫੋਰਟਿਸ ਹਸਪੀਟਲ ਦੇ। ਤਾਂ ਲਗਾਤਾਰ ਇੱਥੇ ਗਾਇਕ ਆ ਰਹੇ ਨੇ, ਲੀਡਰ ਆ ਰਹੇ ਨੇ ਔਰ ਦੂਜੇ ਪਾਸੇ ਕਈ ਜਥੇਬੰਦੀਆਂ, ਸਮਾਜਿਕ ਕਾਰਕੁਨ ਵੀ ਜਿਹੜੇ ਇੱਥੇ ਆ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੇ ਲਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰੇ ਸਵੇਰੇ ਜਿਹੜਾ ਇੱਥੇ ਗੁਰਸ਼ਬਦ ਗਾਇਕ ਔਰ ਰਣਜੀਤ ਬਾਵਾ ਉਹ ਵੀ ਜਿਹੜੇ ਆ ਆ ਕੇ ਗਏ ਆ। ਤਾਂ Rajvir Jawanda ਦੀ ਜਿਹੜੀ ਹੈਲਥ ਅਪਡੇਟ ਤੁਹਾਨੂੰ ਦੇ ਦਿੰਦੇ ਆ। ਹਜੇ ਕਿਹਾ ਜਾ ਰਿਹਾ ਕਿ BP ਜਿਹੜਾ ਉਹਨਾਂ ਦਾ ਸਟੇਬਲ ਹੋਇਆ, BP control 'ਚ ਆਇਆ ਹੈਗਾ, ਕਿਉਂਕਿ ਲਗਾਤਾਰ ਰਾਤ ਜਿਸ ਹਿਸਾਬ ਦੇ ਨਾਲ ਜਿਹੜੀ ਇੱਕ ਰਿਪੋਰਟ ਆਈ MRI ਔਰ CT scan, ਉਸ ਦੇ ਵਿੱਚ ਜੋ ਜੋ ਚੀਜ਼ਾਂ ਲਿਖੀਆਂ ਸੀ ਬ੍ਰੇਨ ਨੂੰ ਲੈ ਕੇ, ਉਸ ਦੇ ਵਿੱਚ ਅਜਿਹੀਆਂ ਚੀਜ਼ਾਂ ਲਿਖੀਆਂ ਸੀ ਜਿਹੜੀਆਂ ਬ੍ਰੇਨ ਨੂੰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਦਿਖਾਈ ਦਿੰਦਾ, ਜਿਹੜੀਆਂ ਰਿਪੋਰਟਾਂ ਅਸੀਂ ਦੇਖੀਆਂ। ਕਿਉਂਕਿ ਜੋ Rajvir Jawanda ਦਾ ਤੁਸੀਂ ਦੇਖਿਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਲਿਖੇ ਹੋਏ ਸੀ, ਤਾਂ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਕਿ ਜਦੋਂ ਜਿਹੜੇ ਚੇਂਜ ਆ ਜਾਣ ਬ੍ਰੇਨ ਦੇ ਵਿੱਚ, ਜਦੋਂ ਬਦਲਾਅ ਆ ਜਾਂਦੇ ਨੇ, ਉਹ ਬਦਲਾਅ ਕਿਸ ਕਿਸ ਵਜ੍ਹਾ ਕਰਕੇ ਆਉਂਦੇ ਨੇ? ਉਹ ਬਦਲਾਅ ਆਉਂਦੇ ਨੇ ਜਦੋਂ ਬ੍ਰੇਨ ਨੂੰ ਬਲੱਡ ਨਹੀਂ ਪਹੁੰਚਦਾ, ਦੂਜੇ ਪਾਸੇ ਜਿਹੜਾ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ। ਤਾਂ ਬਲੱਡ ਨਹੀਂ ਪਹੁੰਚਦਾ ਤਾਂ ਆਕਸੀਜਨ ਨਹੀਂ ਪਹੁੰਚਦੀ, ਤਾਂ ਫਿਰ ਹਾਈਪੋਕਸਿਕ ਚੇਂਜਸ ਜਿਹੜੇ ਨੇ ਸਾਡੇ ਬ੍ਰੇਨ ਦੇ ਵਿੱਚ ਆ ਜਾਂਦੇ, ਕਿਉਂਕਿ ਸਾਡਾ ਬ੍ਰੇਨ ਜਿਸ ਹਿਸਾਬ ਦੇ ਨਾਲ ਨਾਰਮਲੀ ਫੰਕਸ਼ਨ ਕਰਦਾ ਹੈਗਾ ਔਰ ਜਦੋਂ ਨਾਰਮਲ ਫੰਕਸ਼ਨ ਕਰਦਾ ਤਾਂ ਉਸ ਨੂੰ ਬਲੱਡ ਜਿਹੜਾ ਮਿਲਦਾ ਤੇ ਆਕਸੀਜਨ ਜਿਹੜੀ ਮਿਲਦੀ ਹੈ, ਜਿਨ੍ਹਾਂ ਕਰਕੇ ਉਹ ਸੈੱਲਸ ਜਿਹੜੇ ਆ ਸਾਡੇ ਬ੍ਰੇਨ ਦੇ ਲਗਾਤਾਰ ਐਕਟਿਵ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ। ਪਰ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਅੰਦਰੂਨੀ ਹਿੱਸੇ ਦੇ ਵਿੱਚ ਬਦਲਾਅ ਆ ਜਾਣ। ਉਹ ਬਦਲਾਅ ਕਿਹਦੇ ਕਿਹੜੇ ਕਾਰਨਾਂ ਕਰਕੇ ਆ ਜਾਂਦੇ ਆ? ਜਿਵੇਂ ਅਸੀਂ ਕਿਹਾ ਸੀ ਕਿ ਪਹਿਲੇ ਦਿਨ ਤੋਂ ਆਕਸੀਜਨ ਨਹੀਂ ਜਾ ਰਹੀ, ਆਕਸੀਜਨ ਨਾ ਜਾਣ ਕਰਕੇ ਜਿਹੜੇ ਬਦਲਾਅ ਆਏ ਔਰ ਦੂਜੇ ਪਾਸੇ ਬਲੱਡ ਵੀ ਜਿਹੜਾ ਨਹੀਂ ਜਾ ਰਿਹਾ ਸੀ, ਕਿਉਂਕਿ ਬਲੱਡ ਦੀ ਸਰਕੂਲੇਸ਼ਨ ਨਹੀਂ ਹੋ ਰਹੀ ਸੀ। ਉਸ ਦੇ ਕਰਕੇ ਬਲੱਡ ਨਾ ਜਾਣ ਕਰਕੇ ਹਾਈਪੋਕਸਿਕ ਚੇਂਜਸ ਜਿਹੜੇ ਨੇ, ਕੁਝ ਚੇਂਜ ਸੈੱਲਾਂ ਦੇ ਵਿੱਚ ਆਉਂਦੇ ਨੇ, ਬ੍ਰੇਨ ਸੈੱਲ ਜਿਹੜੇ ਡੈਮੇਜ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ। ਤਾਂ ਉਹਦੇ ਕਰਕੇ ਬ੍ਰੇਨ ਦਾ ਐਕਸਰੇ ਜਦੋਂ ਅਸੀਂ ਦੇਖਿਆ ਤਾਂ ਐਕਸਰੇ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਉਹ ਬ੍ਰੇਨ ਦਾ ਕੁਝ ਕੁ ਹਿੱਸਾ ਡਾਰਕ ਹੋਇਆ ਪਿਆ ਸੀ, ਯਾਨੀ ਕਿ ਕਾਲਾ ਹੋਇਆ ਪਿਆ ਸੀ। ਉਹ ਕਦੋਂ ਹੁੰਦਾ? ਜਦੋਂ ਅੰਦਰਲੇ ਸੈੱਲਸ ਜਿਹੜੇ ਨੇ ਉਹ ਮਰ ਜਾਂਦੇ ਨੇ, ਤਾਂ ਉਹ ਸੈੱਲ ਕਦੇ ਵੀ ਦੁਬਾਰਾ ਰੀਸਰਕੂਲੇਟ ਨਹੀਂ ਹੁੰਦੇ, ਨਵੇਂ ਜਿਹੜੇ ਆ ਉਹ ਹੋ ਜਾਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜੀ CPR ਦੀ ਗੱਲ ਲਿਖੀ ਸੀ, CPR ਹੁੰਦਾ ਜਦੋਂ ਅਸੀਂ ਆਰਟੀਫਿਸ਼ੀਅਲ ਤੌਰ ਦੇ ਉੱਪਰ ਆਪਣੇ ਮੂੰਹ ਰਾਹੀਂ ਕਹਿ ਲਈਏ ਜਾਂ ਫਿਰ ਦੂਜੇ ਪਾਸੇ ਜਦੋਂ ਅਸੀਂ ਜੇ ਕਿਸੇ ਨੂੰ ਅਟੈਕ ਆਉਂਦਾ ਤਾਂ ਛਾਤੀ ਨੂੰ ਦਬਾਉਂਦੇ ਆ, ਅਸੀਂ ਜ਼ੋਰ-ਜ਼ੋਰ ਦੀ ਛਾਤੀ ਨੂੰ ਦਬਾਉਂਦੇ ਆ, ਉਹਨੂੰ ਕਹਿੰਦੇ ਆ CPR। ਤਾਂ ਹੀ ਕਿਹਾ ਜਾਂਦਾ ਕਿ CPR ਹਰੇਕ ਬੰਦੇ ਨੂੰ ਦੇਣੀ ਆਉਣੀ ਚਾਹੀਦੀ ਹੈ। ਤਾਂ ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਉਸਨੂੰ CPR ਨਹੀਂ ਮਿਲੀ, ਜਿਹਦੇ ਕਰਕੇ 5-4 ਮਿੰਟ ਸਾਡਾ ਬ੍ਰੇਨ ਮੈਕਸਿਮਮ ਜਿਹੜੇ ਆ 6-7 ਮਿੰਟ ਹੁੰਦੇ ਆ, ਜਦੋਂ ਆਕਸੀਜਨ ਜੇ ਬ੍ਰੇਨ ਨੂੰ ਨਾ ਮਿਲੇ ਤਾਂ ਉਹ 5-6 ਮਿੰਟ ਹੀ ਜਿਹੜਾ ਹੈਗਾ ਕੰਮ ਕਰ ਸਕਦਾ, ਉਸ ਤੋਂ ਬਾਅਦ ਉਹ ਬਿਲਕੁਲ ਜਿਹੜਾ ਹੈਗਾ ਖਤਮ ਹੋਣ ਦੀ ਕਗਾਰ ਤੇ ਆ ਜਾਂਦਾ। ਤਾਂ Rajvir Jawanda ਤੁਸੀਂ ਦੇਖੋ 6 ਤੋਂ ਜਿਹੜੇ 6.5 ਘੰਟੇ, 5-6 ਘੰਟੇ ਲੱਗੇ ਫੋਰਟਿਸ ਆਉਣ ਤੱਕ। ਤਾਂ ਇਹ ਸਾਰੀਆਂ ਗੱਲਾਂ ਦਾ ਰਲ ਮਿਲਾ ਕੇ ਜਿਹੜਾ ਐਂਡ ਤੇ ਕਨਕਲੂਜਨ ਨਿਕਲਿਆ ਕਿ ਇਹੀ ਹੈ ਕਿ ਸਥਿਤੀ ਹਜੇ ਵੀ ਗੰਭੀਰ ਹੈ, ਨਾਜ਼ੁਕ ਬਹੁਤ ਹੈ ਸਥਿਤੀ। ਡਾਕਟਰਸ ਜਿਹੜੇ ਆ ਲਗਾਤਾਰ ਟਰੀਟਮੈਂਟ ਕਰ ਰਹੇ ਆ, ਡਾਕਟਰਸ ਲਗਾਤਾਰ ਚੰਗੀ ਤਰ੍ਹਾਂ ਦੇ ਨਾਲ ਦੇਖ ਰੇਖ ਕਰ ਰਹੇ ਆ, PGI ਦੇ ਡਾਕਟਰਾਂ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਕਿਉਂਕਿ ਹੋ ਹੀ ਜਾਂਦਾ ਜਦੋਂ ਅਜਿਹੀ ਕੰਡੀਸ਼ਨ ਹੁੰਦੀ ਹੈ ਕੋਈ ਜਿਹੜਾ ਬੰਦਾ ਹੱਥ ਪੈਰ ਮਾਰਦਾ ਹੀ ਹੈ, ਜਿੱਥੇ ਜਿੱਥੇ ਵੀ ਉਸਦੀ ਪਹੁੰਚ ਹੁੰਦੀ ਹੈ ਬੰਦਾ ਉੱਥੇ ਤੱਕ ਜਾਂਦਾ। ਤਾਂ ਇਹੀ ਗੱਲ ਹੈ ਕਿ ਅਸੀਂ ਜਦੋਂ ਉਹਨਾਂ ਨਾਲ ਦੋਸਤਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਵੀ ਕਹਿ ਰਹੇ ਸੀ ਕਿ ਜਿਹਦਾ ਜਿੱਥੇ ਕੋਈ ਯਾਰ ਦੋਸਤ ਹੈਗਾ ਉਹ ਉੱਥੇ ਜਿਹੜਾ ਗੱਲਬਾਤ ਕਰ ਰਿਹਾ ਹੈਗਾ, ਆਪਣੇ ਡਾਕਟਰਸ ਦੋਸਤ ਨਾਲ ਕਰ ਰਿਹਾ, ਕੋਈ ਅਮਰੀਕਾ ਤੋਂ, ਕੋਈ ਆਸਟ੍ਰੇਲੀਆ, ਜਿੱਥੇ ਵੀ ਕੋਈ ਬੈਠਾ ਹੈਗਾ। ਤਾਂ ਉਹੀ ਗੱਲ ਅਸੀਂ ਵੀ ਤੁਹਾਨੂੰ ਉਹੀ ਦੱਸਦੇ ਹਾਂ ਕਿ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਹੈ। ਜਿਉਂ ਦੀ ਤਿਉਂ ਕਿਉਂ ਹੈ? ਕਿਉਂਕਿ ਜਿਹੜੇ ਬ੍ਰੇਨ ਦੇ ਸੈੱਲ ਨੇ ਉਹ ਰਿਕਵਰ ਨਹੀਂ ਹੋਣੇ, ਜਿਹੜਾ ਬ੍ਰੇਨ ਹੁਣ ਡੈਮੇਜ ਹੋ ਗਿਆ ਉਹ ਰਿਕਵਰ ਨਹੀਂ ਹੋਣਾ, ਉਨੀ ਹਿੱਸਾ ਜਿਹੜਾ ਹੈਗਾ ਉਹ ਬਿਲਕੁਲ ਵੀ ਰਿਕਵਰ ਨਹੀਂ ਹੋਣਾ। ਉਹਦੇ ਕਰਕੇ ਜਿਹੜਾ ਹੁਣ ਇਹ ਹੈ ਕਿ ਵੈਂਟੀਲੇਟਰ ਰਿਪੋਰਟ ਆਈ ਸੀ, MRI ਔਰ CT scan ਦੀ ਰਿਪੋਰਟ, ਉਸਨੇ ਸਾਰੀ ਲੋਕਾਂ ਦੀ ਜਿਹੜਾ ਚਿੰਤਾ ਵਧਾਈ ਸੀ। ਤਾਂ ਅਸੀਂ ਇਸ ਵਕਤ ਸਵੇਰੇ ਸਵੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਫੋਰਟਿਸ ਹਸਪੀਟਲ ਦੇ। ਤਾਂ ਲਗਾਤਾਰ ਇੱਥੇ ਗਾਇਕ ਆ ਰਹੇ ਨੇ, ਲੀਡਰ ਆ ਰਹੇ ਨੇ ਔਰ ਦੂਜੇ ਪਾਸੇ ਕਈ ਜਥੇਬੰਦੀਆਂ, ਸਮਾਜਿਕ ਕਾਰਕੁਨ ਵੀ ਜਿਹੜੇ ਇੱਥੇ ਆ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੇ ਲਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰੇ ਸਵੇਰੇ ਜਿਹੜਾ ਇੱਥੇ ਗੁਰਸ਼ਬਦ ਗਾਇਕ ਔਰ ਰਣਜੀਤ ਬਾਵਾ ਉਹ ਵੀ ਜਿਹੜੇ ਆ ਆ ਕੇ ਗਏ ਆ। ਤਾਂ Rajvir Jawanda ਦੀ ਜਿਹੜੀ ਹੈਲਥ ਅਪਡੇਟ ਤੁਹਾਨੂੰ ਦੇ ਦਿੰਦੇ ਆ। ਹਜੇ ਕਿਹਾ ਜਾ ਰਿਹਾ ਕਿ BP ਜਿਹੜਾ ਉਹਨਾਂ ਦਾ ਸਟੇਬਲ ਹੋਇਆ, BP control 'ਚ ਆਇਆ ਹੈਗਾ, ਕਿਉਂਕਿ ਲਗਾਤਾਰ ਰਾਤ ਜਿਸ ਹਿਸਾਬ ਦੇ ਨਾਲ ਜਿਹੜੀ ਇੱਕ ਰਿਪੋਰਟ ਆਈ MRI ਔਰ CT scan, ਉਸ ਦੇ ਵਿੱਚ ਜੋ ਜੋ ਚੀਜ਼ਾਂ ਲਿਖੀਆਂ ਸੀ ਬ੍ਰੇਨ ਨੂੰ ਲੈ ਕੇ, ਉਸ ਦੇ ਵਿੱਚ ਅਜਿਹੀਆਂ ਚੀਜ਼ਾਂ ਲਿਖੀਆਂ ਸੀ ਜਿਹੜੀਆਂ ਬ੍ਰੇਨ ਨੂੰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਦਿਖਾਈ ਦਿੰਦਾ, ਜਿਹੜੀਆਂ ਰਿਪੋਰਟਾਂ ਅਸੀਂ ਦੇਖੀਆਂ, ਕਿਉਂਕਿ ਜੋ Rajvir Jawanda ਦਾ ਤੁਸੀਂ ਦੇਖਿਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਲਿਖੇ ਹੋਏ ਸੀ, ਤਾਂ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਜਿਹੜੇ ਚੇਂਜ ਆ ਜਾਣ ਬ੍ਰੇਨ ਦੇ ਵਿੱਚ, ਜਦੋਂ ਬਦਲਾਅ ਆ ਜਾਂਦੇ ਨੇ। ਉਹ ਬਦਲਾਅ ਕਿਸ ਕਿਸ ਵਜ੍ਹਾ ਕਰਕੇ ਆਉਂਦੇ ਨੇ? ਉਹ ਬਦਲਾਅ ਆਉਂਦੇ ਨੇ ਜਦੋਂ ਬ੍ਰੇਨ ਨੂੰ ਬਲੱਡ ਨਹੀਂ ਪਹੁੰਚਦਾ, ਦੂਜੇ ਪਾਸੇ ਜਿਹੜਾ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ। ਤਾਂ ਬਲੱਡ ਨਹੀਂ ਪਹੁੰਚਦਾ ਤਾਂ ਆਕਸੀਜਨ ਨਹੀਂ ਪਹੁੰਚਦੀ, ਤਾਂ ਫਿਰ ਹਾਈਪੋਕਸਿਕ ਚੇਂਜਸ ਜਿਹੜੇ ਨੇ ਸਾਡੇ ਬ੍ਰੇਨ ਦੇ ਵਿੱਚ ਆ ਜਾਂਦੇ, ਕਿਉਂਕਿ ਸਾਡਾ ਬ੍ਰੇਨ ਜਿਸ ਹਿਸਾਬ ਦੇ ਨਾਲ ਨਾਰਮਲੀ ਫੰਕਸ਼ਨ ਕਰਦਾ ਹੈਗਾ, ਔਰ ਜਦੋਂ ਨਾਰਮਲ ਫੰਕਸ਼ਨ ਕਰਦਾ ਤਾਂ ਉਸ ਨੂੰ ਬਲੱਡ ਜਿਹੜਾ ਮਿਲਦਾ ਤੇ ਆਕਸੀਜਨ ਜਿਹੜੀ ਮਿਲਦੀ ਹੈ, ਜਿਨ੍ਹਾਂ ਕਰਕੇ ਉਹ ਸੈਲਜ਼ ਜਿਹੜੇ ਆ ਸਾਡੇ ਬ੍ਰੇਨ ਦੇ ਲਗਾਤਾਰ ਐਕਟਿਵ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ। ਪਰ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਅੰਦਰੂਨੀ ਹਿੱਸੇ ਦੇ ਵਿੱਚ ਬਦਲਾਅ ਆ ਜਾਣ। ਉਹ ਬਦਲਾਅ ਕਿਹਦੇ ਕਿਹੜੇ ਕਾਰਨਾਂ ਕਰਕੇ ਆ ਜਾਂਦੇ ਆ? ਜਿਵੇਂ ਅਸੀਂ ਕਿਹਾ ਸੀ ਕਿ ਪਹਿਲੇ ਦਿਨ ਤੋਂ ਆਕਸੀਜਨ ਨਹੀਂ ਜਾ ਰਹੀ, ਆਕਸੀਜਨ ਨਾ ਜਾਣ ਕਰਕੇ ਜਿਹੜੇ ਬਦਲਾਅ ਆਏ, ਔਰ ਦੂਜੇ ਪਾਸੇ ਬਲੱਡ ਵੀ ਜਿਹੜਾ ਨਹੀਂ ਜਾ ਰਿਹਾ ਸੀ, ਕਿਉਂਕਿ ਬਲੱਡ ਦੀ ਸਰਕੂਲੇਸ਼ਨ ਨਹੀਂ ਹੋ ਰਹੀ ਸੀ। ਉਸ ਦੇ ਕਰਕੇ ਬਲੱਡ ਨਾ ਜਾਣ ਕਰਕੇ ਹਾਈਪੋਕਸਿਕ ਚੇਂਜਸ ਜਿਹੜੇ ਨੇ, ਕੁਝ ਚੇਂਜ ਸੈੱਲਾਂ ਦੇ ਵਿੱਚ ਆਉਂਦੇ ਨੇ, ਬ੍ਰੇਨ ਸੈੱਲ ਜਿਹੜੇ ਡੈਮੇਜ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ। ਤਾਂ ਉਹਦੇ ਕਰਕੇ ਬ੍ਰੇਨ ਦਾ ਐਕਸਰੇ ਜਦੋਂ ਅਸੀਂ ਦੇਖਿਆ ਤਾਂ ਐਕਸਰੇ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਉਹ ਬ੍ਰੇਨ ਦਾ ਕੁਝ ਕੁ ਹਿੱਸਾ ਡਾਰਕ ਹੋਇਆ ਪਿਆ ਸੀ, ਯਾਨੀ ਕਿ ਕਾਲਾ ਹੋਇਆ ਪਿਆ ਸੀ। ਉਹ ਕਦੋਂ ਹੁੰਦਾ? ਜਦੋਂ ਅੰਦਰਲੇ ਸੈੱਲਸ ਜਿਹੜੇ ਨੇ ਉਹ ਮਰ ਜਾਂਦੇ ਨੇ, ਤਾਂ ਉਹ ਸੈੱਲ ਕਦੇ ਵੀ ਦੁਬਾਰਾ ਰੀਸਰਕੂਲੇਟ ਨਹੀਂ ਹੁੰਦੇ, ਨਵੇਂ ਜਿਹੜੇ ਆ ਉਹ ਹੋ ਜਾਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜੀ CPR ਦੀ ਗੱਲ ਲਿਖੀ ਸੀ, CPR ਹੁੰਦਾ ਜਦੋਂ ਅਸੀਂ ਆਰਟੀਫਿਸ਼ੀਅਲ ਤੌਰ ਦੇ ਉੱਪਰ ਆਪਣੇ ਮੂੰਹ ਰਾਹੀਂ ਕਹਿ ਲਈਏ ਜਾਂ ਫਿਰ ਦੂਜੇ ਪਾਸੇ ਜਦੋਂ ਅਸੀਂ ਜੇ ਕਿਸੇ ਨੂੰ ਅਟੈਕ ਆਉਂਦਾ ਤਾਂ ਛਾਤੀ ਨੂੰ ਦਬਾਉਂਦੇ ਆ, ਅਸੀਂ ਜ਼ੋਰ-ਜ਼ੋਰ ਦੀ ਛਾਤੀ ਨੂੰ ਦਬਾਉਂਦੇ ਆ, ਉਹਨੂੰ ਕਹਿੰਦੇ ਆ CPR। ਤਾਂ ਹੀ ਕਿਹਾ ਜਾਂਦਾ ਕਿ CPR ਹਰੇਕ ਬੰਦੇ ਨੂੰ ਦੇਣੀ ਆਉਣੀ ਚਾਹੀਦੀ ਹੈ। ਤਾਂ ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਉਸ ਨੂੰ CPR ਨਹੀਂ ਮਿਲੀ, ਜਿਹਦੇ ਕਰਕੇ 5-4 ਮਿੰਟ ਸਾਡਾ ਬ੍ਰੇਨ ਮੈਕਸਿਮਮ ਜਿਹੜੇ ਆ 6-7 ਮਿੰਟ ਹੁੰਦੇ ਆ, ਜਦੋਂ ਆਕਸੀਜਨ ਜੇ ਬ੍ਰੇਨ ਨੂੰ ਨਾ ਮਿਲੇ ਤਾਂ ਉਹ 5-6 ਮਿੰਟ ਹੀ ਜਿਹੜਾ ਹੈਗਾ ਕੰਮ ਕਰ ਸਕਦਾ, ਉਸ ਤੋਂ ਬਾਅਦ ਉਹ ਬਿਲਕੁਲ ਜਿਹੜਾ ਹੈਗਾ ਖਤਮ ਹੋਣ ਦੀ ਕਗਾਰ ਤੇ ਆ ਜਾਂਦਾ। ਤਾਂ Rajvir Jawanda ਤੁਸੀਂ ਦੇਖੋ 6 ਤੋਂ ਜਿਹੜੇ 6.5 ਘੰਟੇ, 5-6 ਘੰਟੇ ਲੱਗੇ ਫੋਰਟਿਸ ਆਉਣ ਤੱਕ। ਤਾਂ ਇਹ ਸਾਰੀਆਂ ਗੱਲਾਂ ਦਾ ਰਲ ਮਿਲਾ ਕੇ ਜਿਹੜਾ ਐਂਡ ਤੇ ਕਨਕਲੂਜਨ ਨਿਕਲਿਆ ਕਿ ਇਹੀ ਹੈ ਕਿ ਸਥਿਤੀ ਹਜੇ ਵੀ ਗੰਭੀਰ ਹੈ, ਨਾਜ਼ੁਕ ਬਹੁਤ ਹੈ ਸਥਿਤੀ। ਡਾਕਟਰਸ ਜਿਹੜੇ ਆ ਲਗਾਤਾਰ ਟਰੀਟਮੈਂਟ ਕਰ ਰਹੇ ਆ, ਡਾਕਟਰਸ ਲਗਾਤਾਰ ਚੰਗੀ ਤਰ੍ਹਾਂ ਦੇ ਨਾਲ ਦੇਖ ਰੇਖ ਕਰ ਰਹੇ ਆ, PGI ਦੇ ਡਾਕਟਰਾਂ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਕਿਉਂਕਿ ਹੋ ਹੀ ਜਾਂਦਾ ਜਦੋਂ ਅਜਿਹੀ ਕੰਡੀਸ਼ਨ ਹੁੰਦੀ ਹੈ ਕੋਈ ਜਿਹੜਾ ਬੰਦਾ ਹੱਥ ਪੈਰ ਮਾਰਦਾ ਹੀ ਹੈ, ਜਿੱਥੇ ਜਿੱਥੇ ਵੀ ਉਸਦੀ ਪਹੁੰਚ ਹੁੰਦੀ ਹੈ ਬੰਦਾ ਉੱਥੇ ਤੱਕ ਜਾਂਦਾ। ਤਾਂ ਇਹੀ ਗੱਲ ਹੈ ਕਿ ਅਸੀਂ ਜਦੋਂ ਉਹਨਾਂ ਨਾਲ ਦੋਸਤਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਵੀ ਕਹਿ ਰਹੇ ਸੀ ਕਿ ਜਿਹਦਾ ਜਿੱਥੇ ਕੋਈ ਯਾਰ ਦੋਸਤ ਹੈਗਾ ਉਹ ਉੱਥੇ ਜਿਹੜਾ ਗੱਲਬਾਤ ਕਰ ਰਿਹਾ ਹੈਗਾ, ਆਪਣੇ ਡਾਕਟਰਸ ਦੋਸਤ ਨਾਲ ਕਰ ਰਿਹਾ, ਕੋਈ ਅਮਰੀਕਾ ਤੋਂ, ਕੋਈ ਆਸਟ੍ਰੇਲੀਆ, ਜਿੱਥੇ ਵੀ ਕੋਈ ਬੈਠਾ ਹੈਗਾ। ਤਾਂ ਉਹੀ ਗੱਲ ਅਸੀਂ ਵੀ ਤੁਹਾਨੂੰ ਉਹੀ ਦੱਸਦੇ ਹਾਂ ਕਿ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਹੈ। ਜਿਉਂ ਦੀ ਤਿਉਂ ਕਿਉਂ ਹੈ? ਕਿਉਂਕਿ ਜਿਹੜੇ ਬ੍ਰੇਨ ਦੇ ਸੈੱਲ ਨੇ ਉਹ ਰਿਕਵਰ ਨਹੀਂ ਹੋਣੇ, ਜਿਹੜਾ ਬ੍ਰੇਨ ਹੁਣ ਡੈਮੇਜ ਹੋ ਗਿਆ ਉਹ ਰਿਕਵਰ ਨਹੀਂ ਹੋਣਾ, ਉਨੀ ਹਿੱਸਾ ਜਿਹੜਾ ਹੈਗਾ ਉਹ ਬਿਲਕੁਲ ਵੀ ਰਿਕਵਰ ਨਹੀਂ ਹੋਣਾ। ਉਹਦੇ ਕਰਕੇ ਜਿਹੜਾ ਹੁਣ ਇਹ ਹੈ ਕਿ ਵੈਂਟੀਲੇਟਰ ਰਿਪੋਰਟ ਆਈ ਸੀ, MRI ਔਰ CT scan ਦੀ ਰਿਪੋਰਟ, ਉਸਨੇ ਸਾਰੀ ਲੋਕਾਂ ਦੀ ਜਿਹੜਾ ਚਿੰਤਾ ਵਧਾਈ ਸੀ। ਤਾਂ ਅਸੀਂ ਇਸ ਵਕਤ ਸਵੇਰੇ ਸਵੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਫੋਰਟਿਸ ਹਸਪੀਟਲ ਦੇ। ਤਾਂ ਲਗਾਤਾਰ ਇੱਥੇ ਗਾਇਕ ਆ ਰਹੇ ਨੇ, ਲੀਡਰ ਆ ਰਹੇ ਨੇ ਔਰ ਦੂਜੇ ਪਾਸੇ ਕਈ ਜਥੇਬੰਦੀਆਂ, ਸਮਾਜਿਕ ਕਾਰਕੁਨ ਵੀ ਜਿਹੜੇ ਇੱਥੇ ਆ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੇ ਲਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰੇ ਸਵੇਰੇ ਜਿਹੜਾ ਇੱਥੇ ਗੁਰਸ਼ਬਦ ਗਾਇਕ ਔਰ ਰਣਜੀਤ ਬਾਵਾ ਉਹ ਵੀ ਜਿਹੜੇ ਆ ਆ ਕੇ ਗਏ ਆ। ਤਾਂ Rajvir Jawanda ਦੀ ਜਿਹੜੀ ਹੈਲਥ ਅਪਡੇਟ ਤੁਹਾਨੂੰ ਦੇ ਦਿੰਦੇ ਆ। ਹਜੇ ਕਿਹਾ ਜਾ ਰਿਹਾ ਕਿ ਬੀਪੀ ਜਿਹੜਾ ਉਹਨਾਂ ਦਾ ਸਟੇਬਲ ਹੋਇਆ, ਬੀਪੀ ਕੰਟਰੋਲ 'ਚ ਆਇਆ ਹੈਗਾ, ਕਿਉਂਕਿ ਲਗਾਤਾਰ ਰਾਤ ਜਿਸ ਹਿਸਾਬ ਦੇ ਨਾਲ ਜਿਹੜੀ ਇੱਕ ਰਿਪੋਰਟ ਆਈ MRI ਔਰ ਸਿਟੀ ਸਕੈਨ, ਉਸ ਦੇ ਵਿੱਚ ਜੋ ਜੋ ਚੀਜ਼ਾਂ ਲਿਖੀਆਂ ਸੀ ਬ੍ਰੇਨ ਨੂੰ ਲੈ ਕੇ, ਉਸ ਦੇ ਵਿੱਚ ਅਜਿਹੀਆਂ ਚੀਜ਼ਾਂ ਲਿਖੀਆਂ ਸੀ ਜਿਹੜੀਆਂ ਬ੍ਰੇਨ ਨੂੰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਦਿਖਾਈ ਦਿੰਦਾ, ਜਿਹੜੀਆਂ ਰਿਪੋਰਟਾਂ ਅਸੀਂ ਦੇਖੀਆਂ। ਕਿਉਂਕਿ ਜੋ Rajvir Jawanda ਦਾ ਤੁਸੀਂ ਦੇਖਿਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਲਿਖੇ ਹੋਏ ਸੀ, ਤਾਂ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਕਿ ਜਦੋਂ ਜਿਹੜੇ ਚੇਂਜ ਆ ਜਾਣ ਬ੍ਰੇਨ ਦੇ ਵਿੱਚ, ਜਦੋਂ ਬਦਲਾਅ ਆ ਜਾਂਦੇ ਨੇ। ਉਹ ਬਦਲਾਅ ਕਿਸ ਕਿਸ ਵਜ੍ਹਾ ਕਰਕੇ ਆਉਂਦੇ ਨੇ? ਉਹ ਬਦਲਾਅ ਆਉਂਦੇ ਨੇ ਜਦੋਂ ਬ੍ਰੇਨ ਨੂੰ ਬਲੱਡ ਨਹੀਂ ਪਹੁੰਚਦਾ, ਦੂਜੇ ਪਾਸੇ ਜਿਹੜਾ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ। ਤਾਂ ਬਲੱਡ ਨਹੀਂ ਪਹੁੰਚਦਾ ਤਾਂ ਆਕਸੀਜਨ ਨਹੀਂ ਪਹੁੰਚਦੀ, ਤਾਂ ਫਿਰ ਹਾਈਪੋਕਸਿਕ ਚੇਂਜਸ ਜਿਹੜੇ ਨੇ ਸਾਡੇ ਬ੍ਰੇਨ ਦੇ ਵਿੱਚ ਆ ਜਾਂਦੇ, ਕਿਉਂਕਿ ਸਾਡਾ ਬ੍ਰੇਨ ਜਿਸ ਹਿਸਾਬ ਦੇ ਨਾਲ ਨਾਰਮਲੀ ਫੰਕਸ਼ਨ ਕਰਦਾ ਹੈਗਾ ਔਰ ਜਦੋਂ ਨਾਰਮਲ ਫੰਕਸ਼ਨ ਕਰਦਾ ਤਾਂ ਉਸ ਨੂੰ ਬਲੱਡ ਜਿਹੜਾ ਮਿਲਦਾ ਤੇ ਆਕਸੀਜਨ ਜਿਹੜੀ ਮਿਲਦੀ ਹੈ, ਜਿਨ੍ਹਾਂ ਕਰਕੇ ਉਹ ਸੈੱਲਸ ਜਿਹੜੇ ਆ ਸਾਡੇ ਬ੍ਰੇਨ ਦੇ ਲਗਾਤਾਰ ਐਕਟਿਵ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ। ਪਰ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਅੰਦਰੂਨੀ ਹਿੱਸੇ ਦੇ ਵਿੱਚ ਬਦਲਾਅ ਆ ਜਾਣ। ਉਹ ਬਦਲਾਅ ਕਿਹਦੇ ਕਿਹੜੇ ਕਾਰਨਾਂ ਕਰਕੇ ਆ ਜਾਂਦੇ ਆ? ਜਿਵੇਂ ਅਸੀਂ ਕਿਹਾ ਸੀ ਕਿ ਪਹਿਲੇ ਦਿਨ ਤੋਂ ਆਕਸੀਜਨ ਨਹੀਂ ਜਾ ਰਹੀ, ਆਕਸੀਜਨ ਨਾ ਜਾਣ ਕਰਕੇ ਜਿਹੜੇ ਬਦਲਾਅ ਆਏ, ਔਰ ਦੂਜੇ ਪਾਸੇ ਬਲੱਡ ਵੀ ਜਿਹੜਾ ਨਹੀਂ ਜਾ ਰਿਹਾ ਸੀ, ਕਿਉਂਕਿ ਬਲੱਡ ਦੀ ਸਰਕੂਲੇਸ਼ਨ ਨਹੀਂ ਹੋ ਰਹੀ ਸੀ। ਉਸ ਦੇ ਕਰਕੇ ਬਲੱਡ ਨਾ ਜਾਣ ਕਰਕੇ ਹਾਈਪੋਕਸਿਕ ਚੇਂਜਸ ਜਿਹੜੇ ਨੇ, ਕੁਝ ਚੇਂਜ ਸੈੱਲਾਂ ਦੇ ਵਿੱਚ ਆਉਂਦੇ ਨੇ, ਬ੍ਰੇਨ ਸੈੱਲ ਜਿਹੜੇ ਡੈਮੇਜ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ। ਤਾਂ ਉਹਦੇ ਕਰਕੇ ਬ੍ਰੇਨ ਦਾ ਐਕਸਰੇ ਜਦੋਂ ਅਸੀਂ ਦੇਖਿਆ ਤਾਂ ਐਕਸਰੇ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਉਹ ਬ੍ਰੇਨ ਦਾ ਕੁਝ ਕੁ ਹਿੱਸਾ ਡਾਰਕ ਹੋਇਆ ਪਿਆ ਸੀ, ਯਾਨੀ ਕਿ ਕਾਲਾ ਹੋਇਆ ਪਿਆ ਸੀ। ਉਹ ਕਦੋਂ ਹੁੰਦਾ? ਜਦੋਂ ਅੰਦਰਲੇ ਸੈੱਲਸ ਜਿਹੜੇ ਨੇ ਉਹ ਮਰ ਜਾਂਦੇ ਨੇ, ਤਾਂ ਉਹ ਸੈੱਲ ਕਦੇ ਵੀ ਦੁਬਾਰਾ ਰੀਸਰਕੂਲੇਟ ਨਹੀਂ ਹੁੰਦੇ, ਨਵੇਂ ਜਿਹੜੇ ਆ ਉਹ ਹੋ ਜਾਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜੀ CPR ਦੀ ਗੱਲ ਲਿਖੀ ਸੀ, CPR ਹੁੰਦਾ ਜਦੋਂ ਅਸੀਂ ਆਰਟੀਫਿਸ਼ੀਅਲ ਤੌਰ ਦੇ ਉੱਪਰ ਆਪਣੇ ਮੂੰਹ ਰਾਹੀਂ ਕਹਿ ਲਈਏ ਜਾਂ ਫਿਰ ਦੂਜੇ ਪਾਸੇ ਜਦੋਂ ਅਸੀਂ ਜੇ ਕਿਸੇ ਨੂੰ ਅਟੈਕ ਆਉਂਦਾ ਤਾਂ ਛਾਤੀ ਨੂੰ ਦਬਾਉਂਦੇ ਆ, ਅਸੀਂ ਜ਼ੋਰ-ਜ਼ੋਰ ਦੀ ਛਾਤੀ ਨੂੰ ਦਬਾਉਂਦੇ ਆ, ਉਹਨੂੰ ਕਹਿੰਦੇ ਆ CPR। ਤਾਂ ਹੀ ਕਿਹਾ ਜਾਂਦਾ ਕਿ CPR ਹਰੇਕ ਬੰਦੇ ਨੂੰ ਦੇਣੀ ਆਉਣੀ ਚਾਹੀਦੀ ਹੈ। ਤਾਂ ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਉਸ ਨੂੰ CPR ਨਹੀਂ ਮਿਲੀ, ਜਿਹਦੇ ਕਰਕੇ 5-4 ਮਿੰਟ ਸਾਡਾ ਬ੍ਰੇਨ ਮੈਕਸਿਮਮ ਜਿਹੜੇ ਆ 6-7 ਮਿੰਟ ਹੁੰਦੇ ਆ, ਜਦੋਂ ਆਕਸੀਜਨ ਜੇ ਬ੍ਰੇਨ ਨੂੰ ਨਾ ਮਿਲੇ ਤਾਂ ਉਹ 5-6 ਮਿੰਟ ਹੀ ਜਿਹੜਾ ਹੈਗਾ ਕੰਮ ਕਰ ਸਕਦਾ, ਉਸ ਤੋਂ ਬਾਅਦ ਉਹ ਬਿਲਕੁਲ ਜਿਹੜਾ ਹੈਗਾ ਖਤਮ ਹੋਣ ਦੀ ਕਗਾਰ ਤੇ ਆ ਜਾਂਦਾ। ਤਾਂ Rajvir Jawanda ਤੁਸੀਂ ਦੇਖੋ 6 ਤੋਂ ਜਿਹੜੇ 6.5 ਘੰਟੇ, 5-6 ਘੰਟੇ ਲੱਗ ਗਏ ਫੋਰਟਿਸ ਆਉਣ ਤੱਕ। ਤਾਂ ਇਹ ਸਾਰੀਆਂ ਗੱਲਾਂ ਦਾ ਰਲ ਮਿਲਾ ਕੇ ਜਿਹੜਾ ਐਂਡ ਤੇ ਕਨਕਲੂਜਨ ਨਿਕਲਿਆ ਕਿ ਇਹੀ ਹੈ ਕਿ ਸਥਿਤੀ ਹਜੇ ਵੀ ਗੰਭੀਰ ਹੈ, ਨਾਜ਼ੁਕ ਬਹੁਤ ਹੈ ਸਥਿਤੀ। ਡਾਕਟਰਸ ਜਿਹੜੇ ਆ ਲਗਾਤਾਰ ਟਰੀਟਮੈਂਟ ਕਰ ਰਹੇ ਆ, ਡਾਕਟਰਸ ਲਗਾਤਾਰ ਚੰਗੀ ਤਰ੍ਹਾਂ ਦੇ ਨਾਲ ਦੇਖ ਰੇਖ ਕਰ ਰਹੇ ਆ, PGI ਦੇ ਡਾਕਟਰਾਂ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਕਿਉਂਕਿ ਹੋ ਹੀ ਜਾਂਦਾ ਜਦੋਂ ਅਜਿਹੀ ਕੰਡੀਸ਼ਨ ਹੁੰਦੀ ਹੈ ਕੋਈ ਜਿਹੜਾ ਬੰਦਾ ਹੱਥ ਪੈਰ ਮਾਰਦਾ ਹੀ ਹੈ, ਜਿੱਥੇ ਜਿੱਥੇ ਵੀ ਉਸਦੀ ਪਹੁੰਚ ਹੁੰਦੀ ਹੈ ਬੰਦਾ ਉੱਥੇ ਤੱਕ ਜਾਂਦਾ। ਤਾਂ ਇਹੀ ਗੱਲ ਹੈ ਕਿ ਅਸੀਂ ਜਦੋਂ ਉਹਨਾਂ ਨਾਲ ਦੋਸਤਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਵੀ ਕਹਿ ਰਹੇ ਸੀ ਕਿ ਜਿਹਦਾ ਜਿੱਥੇ ਕੋਈ ਯਾਰ ਦੋਸਤ ਹੈਗਾ।
ਉਹ ਉੱਥੇ ਜਿਹੜਾ ਗੱਲਬਾਤ ਕਰ ਰਿਹਾ ਹੈਗਾ, ਆਪਣੇ ਡਾਕਟਰਸ ਦੋਸਤ ਨਾਲ ਕਰ ਰਿਹਾ, ਕੋਈ ਅਮਰੀਕਾ ਤੋਂ, ਕੋਈ ਆਸਟ੍ਰੇਲੀਆ, ਜਿੱਥੇ ਵੀ ਕੋਈ ਬੈਠਾ ਹੈਗਾ। ਤਾਂ ਉਹੀ ਗੱਲ ਅਸੀਂ ਵੀ ਤੁਹਾਨੂੰ ਉਹੀ ਦੱਸਦੇ ਹਾਂ ਕਿ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਹੈ। ਜਿਉਂ ਦੀ ਤਿਉਂ ਕਿਉਂ ਹੈ? ਕਿਉਂਕਿ ਜਿਹੜੇ ਬ੍ਰੇਨ ਦੇ ਸੈੱਲ ਨੇ ਉਹ ਰਿਕਵਰ ਨਹੀਂ ਹੋਣੇ। ਜਿਹੜਾ ਬ੍ਰੇਨ ਹੁਣ ਡੈਮੇਜ ਹੋ ਗਿਆ, ਉਹ ਰਿਕਵਰ ਨਹੀਂ ਹੋਣਾ, ਉਨੀ ਹਿੱਸਾ ਜਿਹੜਾ ਹੈਗਾ ਉਹ ਬਿਲਕੁਲ ਵੀ ਰਿਕਵਰ ਨਹੀਂ ਹੋਣਾ। ਉਹਦੇ ਕਰਕੇ ਜਿਹੜਾ ਹੁਣ ਇਹ ਹੈ ਕਿ ਵੈਂਟੀਲੇਟਰ ਰਿਪੋਰਟ ਆਈ ਸੀ, MRI ਔਰ CT scan ਦੀ ਰਿਪੋਰਟ, ਉਸਨੇ ਸਾਰੀ ਲੋਕਾਂ ਦੀ ਜਿਹੜਾ ਚਿੰਤਾ ਵਧਾਈ ਸੀ। ਤਾਂ ਅਸੀਂ ਇਸ ਵਕਤ ਸਵੇਰੇ ਸਵੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਫੋਰਟਿਸ ਹਸਪੀਟਲ ਦੇ। ਤਾਂ ਲਗਾਤਾਰ ਇੱਥੇ ਗਾਇਕ ਆ ਰਹੇ ਨੇ, ਲੀਡਰ ਆ ਰਹੇ ਨੇ ਔਰ ਦੂਜੇ ਪਾਸੇ ਕਈ ਜਥੇਬੰਦੀਆਂ, ਸਮਾਜਿਕ ਕਾਰਕੁਨ ਵੀ ਜਿਹੜੇ ਇੱਥੇ ਆ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੇ ਲਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰੇ ਸਵੇਰੇ ਜਿਹੜਾ ਇੱਥੇ ਗੁਰਸ਼ਬਦ ਗਾਇਕ ਔਰ ਰਣਜੀਤ ਬਾਵਾ ਉਹ ਵੀ ਜਿਹੜੇ ਆ ਆ ਕੇ ਗਏ ਆ। ਤਾਂ Rajvir Jawanda ਦੀ ਜਿਹੜੀ ਹੈਲਥ ਅਪਡੇਟ ਤੁਹਾਨੂੰ ਦੇ ਦਿੰਦੇ ਆ। ਹਜੇ ਕਿਹਾ ਜਾ ਰਿਹਾ ਕਿ BP ਜਿਹੜਾ ਉਹਨਾਂ ਦਾ ਸਟੇਬਲ ਹੋਇਆ, BP control 'ਚ ਆਇਆ ਹੈਗਾ, ਕਿਉਂਕਿ ਲਗਾਤਾਰ ਰਾਤ ਜਿਸ ਹਿਸਾਬ ਦੇ ਨਾਲ ਜਿਹੜੀ ਇੱਕ ਰਿਪੋਰਟ ਆਈ MRI ਔਰ CT scan, ਉਸ ਦੇ ਵਿੱਚ ਜੋ ਜੋ ਚੀਜ਼ਾਂ ਲਿਖੀਆਂ ਸੀ ਬ੍ਰੇਨ ਨੂੰ ਲੈ ਕੇ, ਉਸ ਦੇ ਵਿੱਚ ਅਜਿਹੀਆਂ ਚੀਜ਼ਾਂ ਲਿਖੀਆਂ ਸੀ ਜਿਹੜੀਆਂ ਬ੍ਰੇਨ ਨੂੰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਦਿਖਾਈ ਦਿੰਦਾ, ਜਿਹੜੀਆਂ ਰਿਪੋਰਟਾਂ ਅਸੀਂ ਦੇਖੀਆਂ। ਕਿਉਂਕਿ ਜੋ Rajvir Jawanda ਦਾ ਤੁਸੀਂ ਦੇਖਿਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਲਿਖੇ ਹੋਏ ਸੀ, ਤਾਂ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਕਿ ਜਦੋਂ ਜਿਹੜੇ ਚੇਂਜ ਆ ਜਾਣ ਬ੍ਰੇਨ ਦੇ ਵਿੱਚ, ਜਦੋਂ ਬਦਲਾਅ ਆ ਜਾਂਦੇ ਨੇ। ਉਹ ਬਦਲਾਅ ਕਿਸ ਕਿਸ ਵਜ੍ਹਾ ਕਰਕੇ ਆਉਂਦੇ ਨੇ? ਉਹ ਬਦਲਾਅ ਆਉਂਦੇ ਨੇ ਜਦੋਂ ਬ੍ਰੇਨ ਨੂੰ ਬਲੱਡ ਨਹੀਂ ਪਹੁੰਚਦਾ, ਦੂਜੇ ਪਾਸੇ ਜਿਹੜਾ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ। ਤਾਂ ਬਲੱਡ ਨਹੀਂ ਪਹੁੰਚਦਾ ਤਾਂ ਆਕਸੀਜਨ ਨਹੀਂ ਪਹੁੰਚਦੀ, ਤਾਂ ਫਿਰ ਹਾਈਪੋਕਸਿਕ ਚੇਂਜਸ ਜਿਹੜੇ ਨੇ ਸਾਡੇ ਬ੍ਰੇਨ ਦੇ ਵਿੱਚ ਆ ਜਾਂਦੇ, ਕਿਉਂਕਿ ਸਾਡਾ ਬ੍ਰੇਨ ਜਿਸ ਹਿਸਾਬ ਦੇ ਨਾਲ ਨਾਰਮਲੀ ਫੰਕਸ਼ਨ ਕਰਦਾ ਹੈਗਾ ਔਰ ਜਦੋਂ ਨਾਰਮਲ ਫੰਕਸ਼ਨ ਕਰਦਾ ਤਾਂ ਉਸ ਨੂੰ ਬਲੱਡ ਜਿਹੜਾ ਮਿਲਦਾ ਤੇ ਆਕਸੀਜਨ ਜਿਹੜੀ ਮਿਲਦੀ ਹੈ, ਜਿਨ੍ਹਾਂ ਕਰਕੇ ਉਹ ਸੈਲਜ਼ ਜਿਹੜੇ ਆ ਸਾਡੇ ਬ੍ਰੇਨ ਦੇ ਲਗਾਤਾਰ ਐਕਟਿਵ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ। ਪਰ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਅੰਦਰੂਨੀ ਹਿੱਸੇ ਦੇ ਵਿੱਚ ਬਦਲਾਅ ਆ ਜਾਣ। ਉਹ ਬਦਲਾਅ ਕਿਹਦੇ ਕਿਹੜੇ ਕਾਰਨਾਂ ਕਰਕੇ ਆ ਜਾਂਦੇ ਆ? ਜਿਵੇਂ ਅਸੀਂ ਕਿਹਾ ਸੀ ਕਿ ਪਹਿਲੇ ਦਿਨ ਤੋਂ ਆਕਸੀਜਨ ਨਹੀਂ ਜਾ ਰਹੀ, ਆਕਸੀਜਨ ਨਾ ਜਾਣ ਕਰਕੇ ਜਿਹੜੇ ਬਦਲਾਅ ਆਏ, ਔਰ ਦੂਜੇ ਪਾਸੇ ਬਲੱਡ ਵੀ ਜਿਹੜਾ ਨਹੀਂ ਜਾ ਰਿਹਾ ਸੀ, ਕਿਉਂਕਿ ਬਲੱਡ ਦੀ ਸਰਕੂਲੇਸ਼ਨ ਨਹੀਂ ਹੋ ਰਹੀ ਸੀ। ਉਸ ਦੇ ਕਰਕੇ ਬਲੱਡ ਨਾ ਜਾਣ ਕਰਕੇ ਹਾਈਪੋਕਸਿਕ ਚੇਂਜਸ ਜਿਹੜੇ ਨੇ, ਕੁਝ ਚੇਂਜ ਸੈੱਲਾਂ ਦੇ ਵਿੱਚ ਆਉਂਦੇ ਨੇ, ਬ੍ਰੇਨ ਸੈੱਲ ਜਿਹੜੇ ਡੈਮੇਜ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ। ਤਾਂ ਉਹਦੇ ਕਰਕੇ ਬ੍ਰੇਨ ਦਾ ਐਕਸਰੇ ਜਦੋਂ ਅਸੀਂ ਦੇਖਿਆ ਤਾਂ ਐਕਸਰੇ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਉਹ ਬ੍ਰੇਨ ਦਾ ਕੁਝ ਕੁ ਹਿੱਸਾ ਡਾਰਕ ਹੋਇਆ ਪਿਆ ਸੀ, ਯਾਨੀ ਕਿ ਕਾਲਾ ਹੋਇਆ ਪਿਆ ਸੀ। ਉਹ ਕਦੋਂ ਹੁੰਦਾ? ਜਦੋਂ ਅੰਦਰਲੇ ਸੈੱਲਸ ਜਿਹੜੇ ਨੇ ਉਹ ਮਰ ਜਾਂਦੇ ਨੇ, ਤਾਂ ਉਹ ਸੈੱਲ ਕਦੇ ਵੀ ਦੁਬਾਰਾ ਰੀਸਰਕੂਲੇਟ ਨਹੀਂ ਹੁੰਦੇ, ਨਵੇਂ ਜਿਹੜੇ ਆ ਉਹ ਹੋ ਜਾਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜੀ CPR ਦੀ ਗੱਲ ਲਿਖੀ ਸੀ, CPR ਹੁੰਦਾ ਜਦੋਂ ਅਸੀਂ ਆਰਟੀਫਿਸ਼ੀਅਲ ਤੌਰ ਦੇ ਉੱਪਰ ਆਪਣੇ ਮੂੰਹ ਰਾਹੀਂ ਕਹਿ ਲਈਏ ਜਾਂ ਫਿਰ ਦੂਜੇ ਪਾਸੇ ਜਦੋਂ ਅਸੀਂ ਜੇ ਕਿਸੇ ਨੂੰ ਅਟੈਕ ਆਉਂਦਾ ਤਾਂ ਛਾਤੀ ਨੂੰ ਦਬਾਉਂਦੇ ਆ, ਅਸੀਂ ਜ਼ੋਰ-ਜ਼ੋਰ ਦੀ ਛਾਤੀ ਨੂੰ ਦਬਾਉਂਦੇ ਆ, ਉਹਨੂੰ ਕਹਿੰਦੇ ਆ CPR। ਤਾਂ ਹੀ ਕਿਹਾ ਜਾਂਦਾ ਕਿ CPR ਹਰੇਕ ਬੰਦੇ ਨੂੰ ਦੇਣੀ ਆਉਣੀ ਚਾਹੀਦੀ ਹੈ। ਤਾਂ ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਉਸਨੂੰ CPR ਨਹੀਂ ਮਿਲੀ, ਜਿਹਦੇ ਕਰਕੇ 5-4 ਮਿੰਟ ਸਾਡਾ ਬ੍ਰੇਨ ਮੈਕਸੀਮਮ ਜਿਹੜੇ ਆ 6-7 ਮਿੰਟ ਹੁੰਦੇ ਆ, ਜਦੋਂ ਆਕਸੀਜਨ ਜੇ ਬ੍ਰੇਨ ਨੂੰ ਨਾ ਮਿਲੇ ਤਾਂ ਉਹ 5-6 ਮਿੰਟ ਹੀ ਜਿਹੜਾ ਹੈਗਾ ਕੰਮ ਕਰ ਸਕਦਾ। ਉਸ ਤੋਂ ਬਾਅਦ ਉਹ ਬਿਲਕੁਲ ਜਿਹੜਾ ਹੈਗਾ ਖਤਮ ਹੋਣ ਦੀ ਕਗਾਰ ਤੇ ਆ ਜਾਂਦਾ। ਤਾਂ Rajvir Jawanda ਤੁਸੀਂ ਦੇਖੋ 6 ਤੋਂ ਜਿਹੜੇ 6.5 ਘੰਟੇ, 5-6 ਘੰਟੇ ਲੱਗੇ ਫੋਰਟਿਸ ਆਉਣ ਤੱਕ। ਤਾਂ ਇਹ ਸਾਰੀਆਂ ਗੱਲਾਂ ਦਾ ਰਲ ਮਿਲਾ ਕੇ ਜਿਹੜਾ ਐਂਡ ਤੇ ਕਨਕਲੂਜਨ ਨਿਕਲਿਆ ਕਿ ਇਹੀ ਹੈ ਕਿ ਸਥਿਤੀ ਹਜੇ ਵੀ ਗੰਭੀਰ ਹੈ, ਨਾਜ਼ੁਕ ਬਹੁਤ ਹੈ ਸਥਿਤੀ। ਡਾਕਟਰਸ ਜਿਹੜੇ ਆ ਲਗਾਤਾਰ ਟਰੀਟਮੈਂਟ ਕਰ ਰਹੇ ਆ, ਡਾਕਟਰਸ ਲਗਾਤਾਰ ਚੰਗੀ ਤਰ੍ਹਾਂ ਦੇ ਨਾਲ ਦੇਖ ਰੇਖ ਕਰ ਰਹੇ ਆ। ਪੀਜੀਆਈ ਦੇ ਡਾਕਟਰਾਂ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਕਿਉਂਕਿ ਹੋ ਹੀ ਜਾਂਦਾ ਜਦੋਂ ਅਜਿਹੀ ਕੰਡੀਸ਼ਨ ਹੁੰਦੀ ਹੈ ਕੋਈ ਜਿਹੜਾ ਬੰਦਾ ਹੱਥ ਪੈਰ ਮਾਰਦਾ ਹੀ ਹੈ, ਜਿੱਥੇ ਜਿੱਥੇ ਵੀ ਉਸਦੀ ਪਹੁੰਚ ਹੁੰਦੀ ਹੈ ਬੰਦਾ ਉੱਥੇ ਤੱਕ ਜਾਂਦਾ। ਤਾਂ ਇਹੀ ਗੱਲ ਹੈ ਕਿ ਅਸੀਂ ਜਦੋਂ ਉਹਨਾਂ ਨਾਲ ਦੋਸਤਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਵੀ ਕਹਿ ਰਹੇ ਸੀ ਕਿ ਜਿਹਦਾ ਜਿੱਥੇ ਕੋਈ ਯਾਰ ਦੋਸਤ ਹੈਗਾ ਉਹ ਉੱਥੇ ਜਿਹੜਾ ਗੱਲਬਾਤ ਕਰ ਰਿਹਾ ਹੈਗਾ, ਆਪਣੇ ਡਾਕਟਰਸ ਦੋਸਤ ਨਾਲ ਕਰ ਰਿਹਾ, ਕੋਈ ਅਮਰੀਕਾ ਤੋਂ, ਕੋਈ ਆਸਟ੍ਰੇਲੀਆ, ਜਿੱਥੇ ਵੀ ਕੋਈ ਬੈਠਾ ਹੈਗਾ। ਤਾਂ ਉਹੀ ਗੱਲ ਅਸੀਂ ਵੀ ਤੁਹਾਨੂੰ ਉਹੀ ਦੱਸਦੇ ਹਾਂ ਕਿ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਹੈ। ਜਿਉਂ ਦੀ ਤਿਉਂ ਕਿਉਂ ਹੈ? ਕਿਉਂਕਿ ਜਿਹੜੇ ਬ੍ਰੇਨ ਦੇ ਸੈੱਲ ਨੇ ਉਹ ਰਿਕਵਰ ਨਹੀਂ ਹੋਣੇ। ਜਿਹੜਾ ਬ੍ਰੇਨ ਹੁਣ ਡੈਮੇਜ ਹੋ ਗਿਆ ਉਹ ਰਿਕਵਰ ਨਹੀਂ ਹੋਣਾ, ਉਨੀ ਹਿੱਸਾ ਜਿਹੜਾ ਹੈਗਾ ਉਹ ਬਿਲਕੁਲ ਵੀ ਰਿਕਵਰ ਨਹੀਂ ਹੋਣਾ। ਉਹਦੇ ਕਰਕੇ ਜਿਹੜਾ ਹੁਣ ਇਹ ਹੈ ਕਿ ਵੈਂਟੀਲੇਟ ਰਿਪੋਰਟ ਆਈ ਸੀ, MRI ਔਰ CT scan ਦੀ ਰਿਪੋਰਟ, ਉਸਨੇ ਸਾਰੀ ਲੋਕਾਂ ਦੀ ਜਿਹੜਾ ਚਿੰਤਾ ਵਧਾਈ ਸੀ। ਤਾਂ ਅਸੀਂ ਇਸ ਵਕਤ ਸਵੇਰੇ ਸਵੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਫੋਰਟਿਸ ਹਸਪੀਟਲ ਦੇ। ਤਾਂ ਲਗਾਤਾਰ ਇੱਥੇ ਗਾਇਕ ਆ ਰਹੇ ਨੇ, ਲੀਡਰ ਆ ਰਹੇ ਨੇ ਔਰ ਦੂਜੇ ਪਾਸੇ ਕਈ ਜਥੇਬੰਦੀਆਂ, ਸਮਾਜਿਕ ਕਾਰਕੁਨ ਵੀ ਜਿਹੜੇ ਇੱਥੇ ਆ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੇ ਲਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰੇ ਸਵੇਰੇ ਜਿਹੜਾ ਇੱਥੇ ਗੁਰਸ਼ਬਦ ਗਾਇਕ ਔਰ ਰਣਜੀਤ ਬਾਵਾ ਉਹ ਵੀ ਜਿਹੜੇ ਆ ਆ ਕੇ ਗਏ ਆ। ਤਾਂ Rajvir Jawanda ਦੀ ਜਿਹੜੀ ਹੈਲਥ ਅਪਡੇਟ ਤੁਹਾਨੂੰ ਦੇ ਦਿੰਦੇ ਆ। ਹਜੇ ਕਿਹਾ ਜਾ ਰਿਹਾ ਕਿ BP ਜਿਹੜਾ ਉਹਨਾਂ ਦਾ ਸਟੇਬਲ ਹੋਇਆ, BP control 'ਚ ਆਇਆ ਹੈਗਾ, ਕਿਉਂਕਿ ਲਗਾਤਾਰ ਰਾਤ ਜਿਸ ਹਿਸਾਬ ਦੇ ਨਾਲ ਜਿਹੜੀ ਇੱਕ ਰਿਪੋਰਟ ਆਈ MRI ਔਰ CT scan, ਉਸ ਦੇ ਵਿੱਚ ਜੋ ਜੋ ਚੀਜ਼ਾਂ ਲਿਖੀਆਂ ਸੀ ਬ੍ਰੇਨ ਨੂੰ ਲੈ ਕੇ, ਉਸ ਦੇ ਵਿੱਚ ਅਜਿਹੀਆਂ ਚੀਜ਼ਾਂ ਲਿਖੀਆਂ ਸੀ ਜਿਹੜੀਆਂ ਬ੍ਰੇਨ ਨੂੰ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਦਿਖਾਈ ਦਿੰਦਾ, ਜਿਹੜੀਆਂ ਰਿਪੋਰਟਾਂ ਅਸੀਂ ਦੇਖੀਆਂ। ਕਿਉਂਕਿ ਜੋ Rajvir Jawanda ਦਾ ਤੁਸੀਂ ਦੇਖਿਆ ਕਿ ਹਾਈਪੋਕਸਿਕ ਜਿਹੜੇ ਚੇਂਜਸ ਲਿਖੇ ਹੋਏ ਸੀ, ਤਾਂ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਜਿਹੜੇ ਚੇਂਜ ਆ ਜਾਣ ਬ੍ਰੇਨ ਦੇ ਵਿੱਚ, ਜਦੋਂ ਬਦਲਾਅ ਆ ਜਾਂਦੇ ਨੇ। ਉਹ ਬਦਲਾਅ ਕਿਸ ਕਿਸ ਵਜ੍ਹਾ ਕਰਕੇ ਆਉਂਦੇ ਨੇ? ਉਹ ਬਦਲਾਅ ਆਉਂਦੇ ਨੇ ਜਦੋਂ ਬ੍ਰੇਨ ਨੂੰ ਬਲੱਡ ਨਹੀਂ ਪਹੁੰਚਦਾ, ਦੂਜੇ ਪਾਸੇ ਜਿਹੜਾ ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚਦੀ। ਤਾਂ ਬਲੱਡ ਨਹੀਂ ਪਹੁੰਚਦਾ ਤਾਂ ਆਕਸੀਜਨ ਨਹੀਂ ਪਹੁੰਚਦੀ, ਤਾਂ ਫਿਰ ਹਾਈਪੋਕਸਿਕ ਚੇਂਜਸ ਜਿਹੜੇ ਨੇ ਸਾਡੇ ਬ੍ਰੇਨ ਦੇ ਵਿੱਚ ਆ ਜਾਂਦੇ, ਕਿਉਂਕਿ ਸਾਡਾ ਬ੍ਰੇਨ ਜਿਸ ਹਿਸਾਬ ਦੇ ਨਾਲ ਨਾਰਮਲੀ ਫੰਕਸ਼ਨ ਕਰਦਾ ਹੈਗਾ ਔਰ ਜਦੋਂ ਨਾਰਮਲ ਫੰਕਸ਼ਨ ਕਰਦਾ ਤਾਂ ਉਸ ਨੂੰ ਬਲੱਡ ਜਿਹੜਾ ਮਿਲਦਾ ਤੇ ਆਕਸੀਜਨ ਜਿਹੜੀ ਮਿਲਦੀ ਹੈ, ਜਿਨ੍ਹਾਂ ਕਰਕੇ ਉਹ ਸੈੱਲਸ ਜਿਹੜੇ ਆ ਸਾਡੇ ਬ੍ਰੇਨ ਦੇ ਲਗਾਤਾਰ ਐਕਟਿਵ ਰਹਿੰਦੇ ਆ, ਕੰਮ ਕਰਦੇ ਰਹਿੰਦੇ ਆ। ਪਰ ਹਾਈਪੋਕਸਿਕ ਚੇਂਜਸ ਦਾ ਮਤਲਬ ਹੁੰਦਾ ਹੈ ਕਿ ਜਦੋਂ ਤੁਹਾਡੇ ਦਿਮਾਗ ਦੇ ਵਿੱਚ ਅੰਦਰੂਨੀ ਹਿੱਸੇ ਦੇ ਵਿੱਚ ਬਦਲਾਅ ਆ ਜਾਣ। ਉਹ ਬਦਲਾਅ ਕਿਹਦੇ ਕਿਹੜੇ ਕਾਰਨਾਂ ਕਰਕੇ ਆ ਜਾਂਦੇ ਆ? ਜਿਵੇਂ ਅਸੀਂ ਕਿਹਾ ਸੀ ਕਿ ਪਹਿਲੇ ਦਿਨ ਤੋਂ ਆਕਸੀਜਨ ਨਹੀਂ ਜਾ ਰਹੀ, ਆਕਸੀਜਨ ਨਾ ਜਾਣ ਕਰਕੇ ਜਿਹੜੇ ਬਦਲਾਅ ਆਏ, ਔਰ ਦੂਜੇ ਪਾਸੇ ਬਲੱਡ ਵੀ ਜਿਹੜਾ ਨਹੀਂ ਜਾ ਰਿਹਾ ਸੀ, ਕਿਉਂਕਿ ਬਲੱਡ ਦੀ ਸਰਕੂਲੇਸ਼ਨ ਨਹੀਂ ਹੋ ਰਹੀ ਸੀ। ਉਸ ਦੇ ਕਰਕੇ ਬਲੱਡ ਨਾ ਜਾਣ ਕਰਕੇ ਹਾਈਪੋਕਸਿਕ ਚੇਂਜਸ ਜਿਹੜੇ ਨੇ, ਕੁਝ ਚੇਂਜ ਸੈੱਲਾਂ ਦੇ ਵਿੱਚ ਆਉਂਦੇ ਨੇ, ਬ੍ਰੇਨ ਸੈੱਲ ਜਿਹੜੇ ਡੈਮੇਜ ਹੋ ਜਾਂਦੇ ਆ, ਡੈੱਡ ਹੋ ਜਾਂਦੇ ਆ। ਤਾਂ ਉਹਦੇ ਕਰਕੇ ਬ੍ਰੇਨ ਦਾ ਐਕਸਰੇ ਜਦੋਂ ਅਸੀਂ ਦੇਖਿਆ ਤਾਂ ਐਕਸਰੇ ਦੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਉਹ ਬ੍ਰੇਨ ਦਾ ਕੁਝ ਕੁ ਹਿੱਸਾ ਡਾਰਕ ਹੋਇਆ ਪਿਆ ਸੀ, ਯਾਨੀ ਕਿ ਕਾਲਾ ਹੋਇਆ ਪਿਆ ਸੀ। ਉਹ ਕਦੋਂ ਹੁੰਦਾ? ਜਦੋਂ ਅੰਦਰਲੇ ਸੈੱਲਸ ਜਿਹੜੇ ਨੇ ਉਹ ਮਰ ਜਾਂਦੇ ਨੇ। ਤਾਂ ਉਹ ਸੈੱਲ ਕਦੇ ਵੀ ਦੁਬਾਰਾ ਰੀਸਰਕੂਲੇਟ ਨਹੀਂ ਹੁੰਦੇ, ਨਵੇਂ ਜਿਹੜੇ ਆ ਉਹ ਹੋ ਜਾਂਦੇ ਆ। ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਿਹੜੀ CPR ਦੀ ਗੱਲ ਲਿਖੀ ਸੀ, CPR ਹੁੰਦਾ ਜਦੋਂ ਅਸੀਂ ਆਰਟੀਫਿਸ਼ੀਅਲ ਤੌਰ ਦੇ ਉੱਪਰ ਆਪਣੇ ਮੂੰਹ ਰਾਹੀਂ ਕਹਿ ਲਈਏ ਜਾਂ ਫਿਰ ਦੂਜੇ ਪਾਸੇ ਜਦੋਂ ਅਸੀਂ ਜੇ ਕਿਸੇ ਨੂੰ ਅਟੈਕ ਆਉਂਦਾ ਤਾਂ ਛਾਤੀ ਨੂੰ ਦਬਾਉਂਦੇ ਆ, ਅਸੀਂ ਜ਼ੋਰ-ਜ਼ੋਰ ਦੀ ਛਾਤੀ ਨੂੰ ਦਬਾਉਂਦੇ ਆ, ਉਹਨੂੰ ਕਹਿੰਦੇ ਆ CPR। ਤਾਂ ਹੀ ਕਿਹਾ ਜਾਂਦਾ ਕਿ CPR ਹਰੇਕ ਬੰਦੇ ਨੂੰ ਦੇਣੀ ਆਉਣੀ ਚਾਹੀਦੀ ਹੈ। ਤਾਂ ਜਦੋਂ Rajvir Jawanda ਦਾ ਐਕਸੀਡੈਂਟ ਹੋਇਆ ਤਾਂ ਉਸ ਤੋਂ ਬਾਅਦ ਉਸਨੂੰ CPR ਨਹੀਂ ਮਿਲੀ, ਜਿਹਦੇ ਕਰਕੇ 5-4 ਮਿੰਟ ਸਾਡਾ ਬ੍ਰੇਨ ਮੈਕਸੀਮਮ ਜਿਹੜੇ ਆ 6-7 ਮਿੰਟ ਹੁੰਦੇ ਆ, ਜਦੋਂ ਆਕਸੀਜਨ ਜੇ ਬ੍ਰੇਨ ਨੂੰ ਨਾ ਮਿਲੇ ਤਾਂ ਉਹ 5-6 ਮਿੰਟ ਹੀ ਜਿਹੜਾ ਹੈਗਾ ਕੰਮ ਕਰ ਸਕਦਾ, ਉਸ ਤੋਂ ਬਾਅਦ ਉਹ ਬਿਲਕੁਲ ਜਿਹੜਾ ਹੈਗਾ ਖਤਮ ਹੋਣ ਦੀ ਕਗਾਰ ਤੇ ਆ ਜਾਂਦਾ। ਤਾਂ Rajvir Jawanda ਤੁਸੀਂ ਦੇਖੋ 6 ਤੋਂ ਜਿਹੜੇ 6.5 ਘੰਟੇ, 5-6 ਘੰਟੇ ਲੱਗ ਗਏ ਫੋਰਟਿਸ ਆਉਣ ਤੱਕ। ਤਾਂ ਇਹ ਸਾਰੀਆਂ ਗੱਲਾਂ ਦਾ ਰਲ ਮਿਲਾ ਕੇ ਜਿਹੜਾ ਐਂਡ ਤੇ ਕਨਕਲੂਜਨ ਨਿਕਲਿਆ ਕਿ ਇਹੀ ਹੈ ਕਿ ਸਥਿਤੀ ਹਜੇ ਵੀ ਗੰਭੀਰ ਹੈ, ਨਾਜ਼ੁਕ ਬਹੁਤ ਹੈ ਸਥਿਤੀ। ਡਾਕਟਰਸ ਜਿਹੜੇ ਆ ਲਗਾਤਾਰ ਟਰੀਟਮੈਂਟ ਕਰ ਰਹੇ ਆ, ਡਾਕਟਰਸ ਲਗਾਤਾਰ ਚੰਗੀ ਤਰ੍ਹਾਂ ਦੇ ਨਾਲ ਦੇਖ ਰੇਖ ਕਰ ਰਹੇ ਆ, PGI ਦੇ ਡਾਕਟਰਾਂ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਕਿਉਂਕਿ ਹੋ ਹੀ ਜਾਂਦਾ ਜਦੋਂ ਅਜਿਹੀ ਕੰਡੀਸ਼ਨ ਹੁੰਦੀ ਹੈ ਕੋਈ ਜਿਹੜਾ ਬੰਦਾ ਹੱਥ ਪੈਰ ਮਾਰਦਾ ਹੀ ਹੈ, ਜਿੱਥੇ ਜਿੱਥੇ ਵੀ ਉਸਦੀ ਪਹੁੰਚ ਹੁੰਦੀ ਹੈ ਬੰਦਾ ਉੱਥੇ ਤੱਕ ਜਾਂਦਾ। ਤਾਂ ਇਹੀ ਗੱਲ ਹੈ ਕਿ ਅਸੀਂ ਜਦੋਂ ਉਹਨਾਂ ਨਾਲ ਦੋਸਤਾਂ ਨਾਲ ਗੱਲਬਾਤ ਕਰ ਰਹੇ ਸੀ, ਉਹ ਵੀ ਕਹਿ ਰਹੇ ਸੀ ਕਿ ਜਿਹਦਾ ਜਿੱਥੇ ਕੋਈ ਯਾਰ ਦੋਸਤ ਹੈਗਾ ਉਹ ਉੱਥੇ ਜਿਹੜਾ ਗੱਲਬਾਤ ਕਰ ਰਿਹਾ ਹੈਗਾ, ਆਪਣੇ ਡਾਕਟਰਸ ਦੋਸਤ ਨਾਲ ਕਰ ਰਿਹਾ, ਕੋਈ ਅਮਰੀਕਾ ਤੋਂ, ਕੋਈ ਆਸਟ੍ਰੇਲੀਆ, ਜਿੱਥੇ ਵੀ ਕੋਈ ਬੈਠਾ ਹੈਗਾ। ਤਾਂ ਉਹੀ ਗੱਲ ਅਸੀਂ ਵੀ ਤੁਹਾਨੂੰ ਉਹੀ ਦੱਸਦੇ ਹਾਂ ਕਿ ਜਿਹੜੀ ਸਥਿਤੀ ਹੈ ਉਹ ਜਿਉਂ ਦੀ ਤਿਉਂ ਹੈ। ਜਿਉਂ ਦੀ ਤਿਉਂ ਕਿਉਂ ਹੈ? ਕਿਉਂਕਿ ਜਿਹੜੇ ਬ੍ਰੇਨ ਦੇ ਸੈੱਲ ਨੇ ਉਹ ਰਿਕਵਰ ਨਹੀਂ ਹੋਣੇ, ਜਿਹੜਾ ਬ੍ਰੇਨ ਹੁਣ ਡੈਮੇਜ ਹੋ ਗਿਆ ਉਹ ਰਿਕਵਰ ਨਹੀਂ ਹੋਣਾ, ਉਨੀ ਹਿੱਸਾ ਜਿਹੜਾ ਹੈਗਾ ਉਹ ਬਿਲਕੁਲ ਵੀ ਰਿਕਵਰ ਨਹੀਂ ਹੋਣਾ। ਉਹਦੇ ਕਰਕੇ ਜਿਹੜਾ ਹੁਣ ਇਹ ਹੈ ਕਿ ਵੈਂਟੀਲੇਟਰ ਰਿਪੋਰਟ ਆਈ ਸੀ, MRI ਔਰ CT scan ਦੀ ਰਿਪੋਰਟ, ਉਸਨੇ ਸਾਰੀ ਲੋਕਾਂ ਦੀ ਜਿਹੜਾ ਚਿੰਤਾ ਵਧਾਈ ਸੀ। ਤਾਂ ਅਸੀਂ ਇਸ ਵਕਤ ਸਵੇਰੇ ਸਵੇਰੇ ਜਿਹੜਾ ਤੁਸੀਂ ਦੇਖ ਸਕਦੇ ਹੋ ਐਮਰਜੈਂਸੀ ਵਾਰਡ ਦੇ ਬਿਲਕੁਲ ਬਾਹਰ ਖੜ੍ਹੇ ਹਾਂ ਫੋਰਟਿਸ ਹਸਪੀਟਲ ਦੇ। ਤਾਂ ਲਗਾਤਾਰ ਇੱਥੇ ਗਾਇਕ ਆ ਰਹੇ ਨੇ, ਲੀਡਰ ਆ ਰਹੇ ਨੇ ਔਰ ਦੂਜੇ ਪਾਸੇ ਕਈ ਜਥੇਬੰਦੀਆਂ, ਸਮਾਜਿਕ ਕਾਰਕੁਨ ਵੀ ਜਿਹੜੇ ਇੱਥੇ ਆ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੇ ਲਈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਸਵੇਰੇ ਸਵੇਰੇ ਜਿਹੜਾ ਇੱਥੇ ਗੁਰਸ਼ਬਦ ਗਾਇਕ ਔਰ ਰਣਜੀਤ ਬਾਵਾ ਉਹ ਵੀ ਜਿਹੜੇ ਆ ਆ ਕੇ ਗਏ।